ਨਵੇਂ ਵਲੌਗ ਚ ਲਹਿੰਦੇ ਪੰਜਾਬ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਜ਼ਿਲ੍ਹਾ ਪਾਕਪਤਨ, ਬਾਬਾ ਫਰੀਦ ਜੀ ਦੀ ਨਗਰੀ ਹੈ ਵੈਸੇ ਇਹ ਜਿਹੜਾ ਪਾਕਪਤਨ, ਉੱਥੇ ਉਹਨਾਂ ਦੀ ਯਾਦਗਾਰ ਬਣੀ ਹੋਈ ਹੈ। ਉਹ ਤੁਹਾਨੂੰ ਕਿਸੇ ਆਉਣ ਵਾਲੇ ਵਲੌਗ 'ਚ ਦਿਖਾਵਾਂਗੇ ਕਿਉਂਕਿ ਉਹਦੇ ਲਈ ਸਪੈਸ਼ਲ ਪਰਮਿਸ਼ਨ ਚਾਹੀਦੀ ਹੈ ਸਾਨੂੰ। ਤੇ ਉਹਦੇ ਕੋਲ ਹੀ ਅੱਜ ਅਸੀਂ ਇੱਕ ਛੋਟਾ ਜਿਹਾ ਪਿੰਡ ਹੈ ਮਲਕਾ ਹਾਂਸ, ਅੱਜ ਅਸੀਂ ਮਲਕਾ ਹਾਂਸ ਚੱਲੇ ਹਾਂ। ਉਹ ਥਾਂ ਜੀ ਜਿੱਥੇ ਬਾਬਾ ਵਾਰਿਸ ਸ਼ਾਹ ਜੀ ਨੇ ਹੀਰ ਲਿਖੀ ਸੀਗੀ। ਤੇ ਉਹ ਪਿੰਡ ਕਿਹੋ ਜਿਹਾ ਗਾ, ਕਿਹੋ ਜਿਹੀ ਥਾਂ ਹੈ, ਉਹ ਤੁਹਾਨੂੰ ਅੱਜ ਦਿਖਾ ਕੇ ਲਿਆਉਂਦੇ ਆ। ਵੈਸੇ ਜਦੋਂ ਅਸੀਂ ਪਿਛਲੇ ਸਾਲ ਆਏ ਸੀਗੇ ਉਦੋਂ ਅਸੀਂ ਇੱਕ ਪਿੰਡ ਘੁੰਮਿਆ ਸੀ ਇੱਥੇ ਬਾਬਾ ਵਾਰਿਸ ਸ਼ਾਹ ਜੀ ਦੀ ਯਾਦਗਾਰ ਹੈ। ਕਿਹੜਾ ਪਿੰਡ ਹੈ ਸਮਿਓ?
ਬਾਬਾ ਵਾਰਿਸ ਸ਼ਾਹ ਜੀ ਜਿੱਥੇ ਮਜ਼ਾਰ ਬਣਿਆ ਨਾ, ਉਹ ਜੰਡਿਆਲਾ ਸ਼ੇਰ ਖਾਂ ਪਿੰਡ ਆ, ਸ਼ੇਖੂਪੁਰਾ।
ਹਾਂਜੀ, ਜੰਡਿਆਲਾ ਸ਼ੇਰ ਖਾਨ, ਜ਼ਿਲ੍ਹਾ ਸ਼ੇਖੂਪੁਰਾ ਹਨ।
ਹਾਂ, ਸ਼ੇਖੂਪੁਰੇ, ਜ਼ਿਲ੍ਹਾ ਸ਼ੇਖੂ।
ਤੇ ਇਹ ਅੱਜ ਪੂਰਾ ਅਰਜਨ ਢਿੱਲੋਂ ਸਾਡੇ ਨਾਲ ਰਹਿਣਗੇ। ਇਹ ਅਰਜਨ ਢਿੱਲੋਂ ਨੇ ਜੀ।
ਅਰਜਨ ਢਿੱਲੋਂ ਵਾਲੀ ਗੱਲ ਆ ਗਈ।
ਤੇ ਵੈਸੇ ਆ ਆ ਮਲਕਾ ਹਾਂਸ ਹੀ ਚੱਲੀ ਆ ਬਾਪੂ ਬੱਸ?
ਹਾਂਜੀ, ਮਲਕਾ
ਬੱਸ ਮਲਕਾ ਹਾਂਸ ਨੂੰ ਜਾ ਰਹੀ ਹੈ।
ਜੀ ਜੀ ਮਲਕਾ ਹੰਸ ਨੂੰ ਜਾ ਰਹੀ।
ਠੀਕ ਹੈ, ਬੱਸ ਤੇ ਵੀ ਜਾ ਸਕਦੇ ਆ, ਪਰ ਅਸੀਂ ਬੱਸ ਤੇ ਨਹੀਂ ਜਾਣਾ, ਅਸੀਂ ਸਾਡੇ ਕੋਲ ਗੱਡੀ ਹੈਗੀ ਆ।
ਜੀ ਜੀ, ਬੱਸ ਤੇ ਵੀ ਜਾ ਸਕਦੇ।
ਹੋਰ ਕਿੰਨੇ ਕਿਲੋਮੀਟਰ ਹੈ ਇੱਥੋਂ ਮਲਕਾ ਹਾਂਸ?
ਇੱਥੋਂ ਹੈਗਾ ਪੈਂਤੀ ਕਿਲੋਮੀਟਰ।
ਪੈਂਤੀ। ਕਿੰਨਾ ਘੰਟਾ ਲੱਗਣਾ?
ਨਹੀਂ, ਅੱਧਾ ਘੰਟਾ।
ਅੱਧੇ ਘੰਟੇ 'ਚ ਪਹੁੰਚ ਜਾਣਾ ਹੈਗਾ। ਠੀਕ ਹੈ, ਲਓ ਜੀ ਅੱਧੇ ਘੰਟੇ 'ਚ ਕਹਿੰਦੇ ਪਹੁੰਚ ਜਾਣਾ। ਜਿੱਥੇ ਮੂਵੀ ਬਣਾਉਣ ਲੱਗ ਜਾਓ ਲਹਿੰਦੇ ਪੰਜਾਬ 'ਚ ਐਂ ਰੌਣਕਾਂ ਲੱਗ ਜਾਂਦੀਆਂ। ਦੇਖੋ ਆਲੇ ਦੁਆਲੇ ਖੜੇ ਦੇਖੀ ਜਾਂਦੇ ਆ ਬਸ ਸਾਰੇ। ਹੋਰ ਚਾਚਾ ਜੀ, ਭੁਜੀਆ ਕੱਲੇ ਕੱਲੇ ਹੀ ਖਾਣਾ, ਸਾਡਾ ਨਾਂ ਨਹੀਂ ਲੈਣਾ ਹੈਂ?
ਆਹ ਲਓ ਜਨਾਬ, ਤੁਸੀਂ ਵੀ ਖਾਓ, ਸਾਡੇ ਮਹਿਮਾਨ ਜੇ।
ਨਾ ਨਾ, ਬਸ ਬਸ, ਖਾਓ ਖਾਓ ਖਾਓ, ਮਿਹਰਬਾਨੀ ਤੁਹਾਡੀ ਤੇ ਸ਼ੁਕਰੀਆ।
ਭਾਈ ਚਾਹ ਪਿਲਾਈਏ ਤੁਹਾਨੂੰ? ਦੱਸੋ, ਚਾਹ ਪਿਲਾਈਏ?
ਨਾ ਚਾਹ ਬਸ ਜੀ, ਮਿਹਰਬਾਨੀ,
ਨਹੀਂ ਸਰ, ਤੁਸੀਂ ਮਹਿਮਾਨ, ਤੁਹਾਡੀ ਖਿਦਮਤ ਕਰਨਾ ਸਾਡਾ ਹੱਕ ਬਣਦਾ ਪ- ਪੰਜਾਬ ਵਾਲਿਆਂ ਦਾ, ਪਾਕਿਸਤਾਨੀਆਂ ਦਾ।
ਧੰਨਵਾਦ, ਧੰਨਵਾਦ ਜੀ, ਸ਼ੁਕਰੀਆ ਤੁਹਾਡਾ।
ਹਾਂਜੀ,
ਤੇ ਹੁਣ ਅਸੀਂ ਪਾਕਪਤਨ, ਜ਼ਿਲ੍ਹਾ ਪਾਕਪਤਨ ਹੀ ਹੈ ਨਾ?
ਜ਼ਿਲ੍ਹਾ ਪਾਕਪਤਨ ਮਲਕਾਂ
ਜੇ ਆਪਾਂ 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 ਖੜੇ ਕਿੱਥੇ, ਕਿਹੜਾ ਪਿੰਡ ਹੈ ਇਹਦਾ,
ਖੜੇ ਜੀ ਜ਼ਿਲ੍ਹਾ ਸਾਹੀਵਾਲ ਚ ਖੜੇ ਜੀ ਇਸ ਟਾਈਮ ਤੁਸੀਂ। ਜ਼ਿਲ੍ਹਾ ਸਾਹੀਵਾਲ ਚ ਖੜੇ ਜੀ ਇਸ ਟਾਈਮ।
ਇਹ ਸਾਹੀਵਾਲ ਬਾਈਪਾਸ ਤੇ ਤੁਸੀਂ ਖੜੇ ਹੋ।
ਕੀ ਨਾਮ ਹੈ ਇਹਦਾ ਪਿੰਡ ਦਾ?
ਇਹ ਅਠਾਸੀ ਨੌ ਐਲ।
ਅਠਾਸੀ ਨੌ ਐਲ।
ਹਾਂਜੀ ਹਾਂਜੀ, ਬੜਾ ਨਾਂ ਹੈ ਸਾਹਿਬ ਦਾ, ਪਿੰਡ ਵੱਜਦਾ ਜੀ ਬਹੁਤ।
ਇਹਦਾ ਵੀ ਚੱਕਾਂ ਚੁੱਕਾਂ 'ਚ ਹੀ ਨਾਂ ਹੈਗਾ। ਅੱਛਾ, ਚੱਕ ਅਠਾਸੀ, ਚੱਕ ਅਠਾਸੀ ਨੌ ਐਲ ਤੇ ਖੜੇ ਆ।
ਹਾਂਜੀ, ਨੌ ਐਲ। ਹਾਂਜੀ,
ਤੇ ਐਦੋਂ ਬਾਅਦ ਚ ਹੁਣ
ਪਾਕਪਤਨ ਨੂੰ ਜਾਓਗੇ ਤੁਸੀਂ ਮਲਕਾਂ।
ਮਤਲਬ ਇਹ ਸਾਹੀਵਾਲ ਹੈਗਾ।
ਹਾਂਜੀ, ਇਹ ਸਾਹੀਵਾਲ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਹ ਪੁਰਾਣਾ ਹੈ ਜੀ, ਜਿਹਨੂੰ ਕਿਸੇ ਟਾਈਮ ਮਿੰਟਗੁਮਰੀ ਕਹਿੰਦੇ ਹੁੰਦੇ ਸੀ, ਹੈਂ?
ਹਾਂਜੀ ਹਾਂਜੀ
ਜ਼ਿਲ੍ਹਾ ਮਿੰਟਗੁਮਰੀ 'ਚ ਹੁਣ ਅਸੀਂ ਖੜੇ ਆ। ਮਿੰਟਗੁਮਰੀ ਤੋਂ ਹੁਣ ਅਸੀਂ ਜ਼ਿਲ੍ਹਾ ਪਾਕਪਤਨ ਨੂੰ ਅੱਗੇ ਜਾਣਾ ਤੇ ਸਫ਼ਰ ਸਾਡਾ ਅੱਗੇ ਵਧਾਉਂਦੇ ਆ।
ਜੀ।
ਜਿੱਥੇ ਖੜ ਜਾਂਦੇ ਆ ਤੇ ਜਾਣ ਨੂੰ ਜੀ ਨਹੀਂ ਕਰਦਾ। ਦੇਖੋ ਰੌਣਕ ਮੇਲੇ ਇੰਨੇ ਲੱਗ ਜਾਂਦੇ ਆ, ਇੰਨਾ ਇਕੱਠ ਹੋ ਜਾਂਦਾ ਹੈਗਾ। ਤੇ ਚੱਲੀਏ ਸਾਮੀ ਫਿਰ?
ਚਲੀਏ।
ਹਾਂਜੀ ਚਲੋ।
ਹੋ ਗੱਭਰੂ ਜਿਉਂਦੇ ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ, ਹੋ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਆਏ ਹਾਏ
ਮੈਂ ਕਿਹਾ ਤੂੰ ਅਰਜਨ ਢਿੱਲੋਂ ਗਿਆ ਹੁਣ ਉਹਦਾ ਗਾਣਾ ਤੈਨੂੰ ਸੁਣਾ ਆ ਜਾ।
ਆਏ ਹਾਏ, ਚੱਲ ਵੀ ਚੰਗਾ ਜੀ ਬਾਪੂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਆ। ਉਹ ਬਾਈ ਆਈ ਮਾੜਾ ਜਿਹਾ ਬੁਲਾ ਰਹੇ ਆ ਤੈਨੂੰ, ਇਹ ਗਾਇਕ ਬਾਹਲਾ ਤਕੜਾ ਹੈ ਜੀ। ਅੱਛਾ ਮੈਂ ਇੱਕ ਗੱਲ ਕਹਿਣੀ ਹੈ, ਤੁਸੀਂ ਲਹਿੰਦੇ ਪੰਜਾਬ ਵਾਲੇ, ਤੁਹਾਡੇ ਕੋਲ ਇੰਨੇ ਇੰਨੇ ਨਗੀਨੇ ਆ, ਤੁਸੀਂ ਕਦਰ ਕਿਉਂ ਨਹੀਂ ਕਰਦੇ ਬੰਦਿਆਂ ਦੀ?
ਬਹੁਤ ਜ਼ਿਆਦਾ ਕਰਨੇ ਆ ਜੀ।
ਲੈ ਇਹਦਾ ਗਾਇਕ ਐਡਾ ਸੋਹਣਾ ਮੁੰਡਾ,
ਅਸੀਂ ਅਸੀਂ ਕਦਰ ਕਰ ਰਹੇ ਹਾਂ ਤਾਂ ਦੁਬਾਰਾ ਬੁਲਾਇਆ ਨਾ।
ਜੇ ਇਹ ਚੜ੍ਹਦੇ ਪੰਜਾਬ 'ਚ ਹੁੰਦਾ ਨਾ, ਇਹਨੂੰ ਟੌਪ ਤੇ ਬਿਠਾਇਆ ਹੁੰਦਾ ਸੀ ਸਿਰ ਤੇ।
ਇਹ ਇਹ ਵੀ ਅਲਹਮਦੁਲਿਲਾ ਪੰਜਾਬ ਦੇ ਸਿਰ ਤੇ ਬਿਠਾਇਆ, ਇਸੇ ਵਾਸਤੇ ਦੁਬਾਰਾ ਬੁਲਾਇਆ ਉਹਨਾਂ ਨੇ।
ਚੱਲ ਇੱਕ ਬੋਲ ਹੋਰ ਸੁਣਾ ਦੇ ਯਾਰ।
ਹਾਂ, ਪਿੱਠਾਂ ਪਿੱਛੇ ਬੜਕਾਂ ਬਥੇਰੇ ਮਾਰਦੇ ਨੀ, ਪਰ ਟੱਪਦੇ ਨਾ ਖਿੱਚੀ ਸਾਡੀ ਲੀਕ ਨਖਰੋ। ਲਿੰਕ ਬਾਰਡਰਾਂ ਤੋਂ ਪਾਰ ਤੱਕ ਜਾਂਦੇ ਜੁੜਦੇ ਨੀ, ਭਾਵੇਂ ਤੇਰੇ ਨਾਲ ਟੁੱਟੀ ਸਟਰੀਕ ਨਖਰੋ। ਜਿੱਥੇ ਮੱਤ ਨੀ ਰਕਾਨੇ ਸਾਡੀ ਮਿਲਦੀ, ਉੱਥੇ ਸੱਚ ਦੱਸਾਂ ਹੱਥ ਨੀ ਮਿਲਾਇਆ ਗੋਰੀਏ। ਹੋ ਯਾਰੀ ਵਿੱਚ ਕੀਤਾ ਨਾ ਸਟੈਪ ਬੈਕ ਨੀ, ਤੇ ਬੰਦਾ ਨਾਲ ਕਦੇ ਖੱਚ ਨਾ ਬਿਠਾਇਆ ਗੋਰੀਏ।
ਵਾਹ
ਯਾਰੀ ਵਿੱਚ ਕੀਤਾ ਨਾ ਸਟੈਪ ਬੈਕ ਨੀ, ਤੇ ਬੰਦਾ ਨਾਲ ਕਦੇ ਖੱਚ ਨਾ ਬਿਠਾਇਆ ਗੋਰੀਏ।
ਪਾਪੜ ਵਾਲਾ ਸਾਹੀਵਾਲ ਤੋਂ।
ਸਾਮੀ, ਚੰਗਾ ਜੀ ਚੰਗਾ, ਸਾਨੂੰ ਆਵਾਜ਼ ਵੱਜ ਗਿਆ। ਪਹਿਲਵਾਨ ਜੀ ਨੇ, ਕੀ ਨਾਮ ਹੈ ਇਹਨਾਂ ਦਾ?
ਅਲੀ ਪਹਿਲਵਾਨ।
ਹਾਂ ਪਹਿਲਵਾਨ ਜੀ ਦੱਸੋ।
ਕੀ ਕਹਿਣਾ ਚਾਹੁੰਦੇ ਭਲਵਾਨ ਜੀ?
ਕੋਈ ਕੱਚਾ ਪੱਕਾ ਜੋ ਮਰਜ਼ੀ
ਚਲੋ ਸ਼ੁਕਰੀਆ। ਸੰਮੀ ਜਿੰਦਾਬਾਦ ਕਰ ਦਿਓ ਇੱਕ ਵਾਰੀ।
ਆਜੋ।
ਸੰਮੀ ਜਿੰਦਾਬਾਦ।
ਸੰਮੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚੰਗਾ ਜੀ ਚੰਗਾ ਜੀ, ਮਿਹਰਬਾਨੀ।
ਪਾਕਿਸਤਾਨ।
ਆਹ ਦੇਖੋ ਟੋਇਟਾ ਫਾਰਚੂਨਰ। ਮੈਂ ਕਿਹਾ ਮੈਂ ਕਿਹਾ ਐਡਾ ਤਗੜਾ ਸਿੰਗਰ ਹੈ ਤੁਹਾਡੇ ਕੋਲ, ਤੁਸੀਂ ਇਹਦੀ ਕਦਰ ਨਹੀਂ ਕਰਦੇ। ਮੈਂ ਕਿਹਾ ਫਾਰਚੂਨਰ ਗੱਡੀ 'ਚ ਆਇਆ। ਰਸ਼ ਬਾਹਲਾ ਲੱਗਦਾ ਜਦੋਂ ਕੋਲੇ ਖੜ ਜਾਂਦੇ ਆ। ਹੈ ਇੰਨਾ ਸਮਝ ਨਹੀਂ, ਭੀੜ ਕਾਹਤੋਂ ਲੱਗ ਜਾਂਦੀ ਜਦੋਂ ਆਪਾਂ ਖੜ ਜਾਂਦੇ ਆ ਯਾਰ?
ਉਹ ਸਰਦਾਰ ਵੇਖਿਆ ਨਾ ਯਾਰ, ਹਾਂ, ਪੱਗ ਨਾਲ ਪਿਆਰ।
ਸਰਦਾਰ ਦੇਖ ਕੇ ਲੋਕ ਪਸੰਦ ਕਰਦੇ ਹਨ।
ਤੁਸੀਂ ਅਜੂਬੇ ਹੋ।
ਕਹਿੰਦੇ ਜੀ ਅੱਧੇ ਘੰਟੇ 'ਚ ਪਹੁੰਚ ਜਾਓਗੇ ਤੁਸੀਂ, ਸਹੀ ਪੈਂਤੀ ਮਿੰਟ ਲੱਗਣੇ ਕਹਿੰਦੇ ਇੱਥੋਂ।
ਉਹ ਚੱਲਦੇ ਫਿਰਦੇ ਗੂਗਲ ਮੈਪ।
ਇਹ ਰੋਡ ਇੰਝ ਹੈ, ਜਿਹੜੇ ਵਧੀਆ ਵਧੀਆ ਰੋਡ ਆ ਉਹਦਾ ਲਾਹੌਰ ਕੰਨੀ ਰਹਿ ਗਏ। ਲਓ ਜੀ ਦੇਖੋ ਸਾਹਮਣੇ ਅਸੀਂ ਅੱਡੇ ਤੇ ਪਹੁੰਚ ਗਏ, ਇਹ ਮਲਕਾ ਹਾਂਸ ਦੇ ਤੇ ਮੇਰੇ ਖਿਆਲ 'ਚ ਸਾਰਾ ਬਾਜ਼ਾਰ ਪੂਰਾ ਰੌਣਕ ਮੇਲਾ।
ਕੱਲ ਜਿਹੜਾ
ਇਹ ਬਾਜ਼ਾਰ ਹੈ ਨਾ ਜਿਹੜਾ, ਇਹ ਅਸੀਂ ਤੁਹਾਨੂੰ ਆ ਕੇ ਦਿਖਾਉਂਦੇ ਹਾਂ ਥੋੜਾ ਬਹੁਤਾ। ਪਹਿਲਾਂ ਸਿੱਧਾ ਆਪਾਂ ਉਹ ਜਗ੍ਹਾ ਤੇ ਜਾਈਏ ਜਿਹੜੀ ਬਾਬੇ ਵਾਰਿਸ ਸ਼ਾਹ ਦੀ ਯਾਦਗਾਰ ਆ। ਲਓ ਜੀ ਅਸੀਂ ਫਾਈਨਲੀ ਪਹੁੰਚ ਗਏ ਹਾਂ ਮਲਕਾ ਹਾਂਸ ਪਿੰਡ ਦੇ ਵਿੱਚ। ਤੇ ਪਿੰਡਾਂ ਵਰਗਾ ਪਿੰਡ ਆ ਜਿਵੇਂ ਆਪਣੇ ਪਿੰਡ ਹੁੰਦੇ ਆ। ਤੇ ਉਹ ਸਾਹਮਣੇ ਲੱਗਿਆ ਹੋਇਆ ਜੀ ਦਰਵਾਜ਼ਾ, ਗੇਟ ਬਣਾਇਆ ਹੋਇਆ, ਉੱਥੇ ਬਾਬਾ ਵਾਰਿਸ ਸ਼ਾਹ ਜੀ ਦੀ ਜਿਹੜੀ ਤਸਵੀਰ ਆ ਉਹ ਵੀ ਛਾਪੀ ਹੋਈ ਹੈ। ਪਰ ਜਿਹੜਾ ਉੱਪਰ ਲਿਖਿਆ ਹੋਇਆ ਉਹ ਮੈਨੂੰ ਸਮਝ ਨਹੀਂ ਆ ਰਿਹਾ, ਕੀ ਲਿਖਿਆ ਸਾਮੀ?
ਪਹਿਲੇ ਤੇ ਲਿਖਿਆ ਖੁਸ਼ ਆਮਦੀਦ, ਮਤਲਬ ਮਤਲਬ welcome ਕਰਦੇ ਤੁਹਾਨੂੰ ਆਇਆਂ ਨੂੰ।
ਅੱਛਾ
ਤੇ ਉਹ ਇੱਕ ਸ਼ੇਰ ਲਿਖਿਆ ਬਾਬਾ ਵਾਰਿਸ ਸ਼ਾਹ ਜੀ ਦਾ, ਕਹਿੰਦਾ ਇਹ ਦੁਨੀਆ ਬੜੀ ਜ਼ਾਲਮ ਏ, ਇਹਨੂੰ ਕਦੀ ਵੀ ਦੁੱਖ ਸੁਣਾਵੀਂ ਨਾ।
ਹਾਂਜੀ, ਹਾਏ ਹਾਏ।
ਇਹ ਲਾਈਨ ਲਿਖੀ ਬਾਬਾ ਜੀ।
ਚਲੋ ਹੁਣ ਆਪਾਂ ਮਸੀਤ ਤੇ ਜਾਣਾ,
ਹਾਂਜੀ,
ਹੁਣ ਤੁਹਾਨੂੰ ਜੀ ਮਸੀਤ ਦਿਖਾ ਕੇ ਲਿਆਉਂਦੇ ਆ।
ਉਹ ਗਲੀ ਦੇ ਵਿੱਚ ਆ ਕਹਿੰਦੇ। ਇਹ ਦੇਖ ਲਓ ਵੀ ਲਹਿੰਦੇ ਪੰਜਾਬ 'ਚ ਉਹ ਸਾਰੀਆਂ ਚੀਜ਼ਾਂ ਮੌਜੂਦ ਹੁੰਦੀਆਂ ਤੇ ਜਿੰਨਾ ਆਪਣਾ ਕਦੇ ਇਤਿਹਾਸ 'ਚ, ਲਿਟਰੇਚਰ 'ਚ ਕਿਤੇ ਨਾ ਕਿਤੇ ਪੜ੍ਹਿਆ ਹੁੰਦਾ ਹੈ ਨਾ। ਇਹ ਬਾਬਾ ਵਾਰਿਸ ਸ਼ਾਹ ਜੀ ਦੀਆਂ ਜਿਹੜੀਆਂ ਮਤਲਬ ਸ਼ਾਹਕਾਰ ਰਚਨਾ ਹੀਰ ਹੈ ਨਾ, ਉਹ ਅਸੀਂ ਪੜ੍ਹਦੇ ਰਹੇ ਹਾਂ ਪੰਜਾਬੀ ਲਿਟਰੇਚਰ ਦੇ ਵਿੱਚ। ਤੇ ਅੱਜ ਉਹ ਉਹ ਮਤਲਬ ਸਵਾਲ ਵੀ ਸਾਨੂੰ ਕੁਐਸਚਨ ਆਉਂਦੇ ਰਹੇ ਆ ਵੀ ਬਾਬੇ ਵਾਰਿਸ ਸ਼ਾਹ ਨੇ ਹੀਰ ਕਿੱਥੇ ਲਿਖੀ, ਮਲਕਾ ਹਾਂਸ, ਉਹ ਉਹਤੇ ਟਿੱਕ ਕਰਦੇ ਰਹੇ ਹਾਂ, ਟਿੱਕ ਮਾਰ ਕਰਕੇ ਹੈ ਨਾ। ਜਦੋਂ ਨੈਟ ਦਾ ਪੇਪਰ ਹੁੰਦਾ ਸੀਗਾ ਮਾਸਟਰ ਤੋਂ ਐਮ ਏ ਤੋਂ ਬਾਅਦ ਸਾਡੀ ਤੋਂ, ਤੇ ਉਹਦੇ 'ਚ ਕਾਫੀ ਵਾਰੀ ਆਇਆ। ਤੇ ਪਰ ਇਹ ਹੈ ਵੀ ਦੇਖਣ 'ਚ ਪਹਿਲੀ ਵਾਰ ਜ਼ਿੰਦਗੀ 'ਚ ਮੌਕਾ ਮਿਲਿਆ ਚੀਜ਼ਾਂ ਦੇਖਣ ਦਾ। ਇਹ ਪਿੰਡ ਦੀਆਂ ਜੀ ਪੁਰਾਣੀਆਂ ਗਲੀਆਂ ਗੀਆਂ ਤੇ ਇਹ ਗਲੀਆਂ ਦੇ ਵਿੱਚੋਂ ਹੁੰਦੇ ਹੁੰਦੇ ਇਹੀ ਹੈ ਜੀ। ਅੱਛਾ ਚਲੋ, ਇਹ ਅਸੀਂ ਪਹੁੰਚ ਗਏ ਹਾਂ ਤੇ ਅੰਦਰਲੇ ਪਾਸਿਓਂ ਤੁਹਾਨੂੰ ਇਹ ਜਿਹੜੀ ਯਾਦਗਾਰ ਹੈ ਉਹ ਦਿਖਾ ਦਈਏ। ਇਹ ਇਹ ਜਗ੍ਹਾ ਜੀ ਉਹ
ਜੁੱਤੀਆਂ ਲਾਉਣੀਆਂ।
ਆ ਉੱਪਰ ਕੀ ਲਿਖਿਆ ਨਾਸਰ ਵੀਰੇ? ਆਹ ਸਾਰਾ
ਇਹ ਲਿਖਿਆ ਜਾਮਿਆ ਮਸਜਿਦ ਸੈਯਦ ਵਾਰਿਸ ਸ਼ਾਹ, ਜਾਮਿਆ ਮਸਜਿਦ ਸੈਯਦ ਵਾਰਿਸ ਸ਼ਾਹ।
ਜਾਮੀਆ ਸੈਯਦ ਵਾਰਿਸ ਸ਼ਾਹ।
ਇਹ ਵੱਡੀ ਮਸਜਿਦ, ਜਾਮਿਆ ਦਾ ਮਤਲਬ ਵੱਡੀ,
ਅੱਛਾ, ਜਾਮੀਆ ਜਿੰਨੇ ਥਾਵੇਂ ਵੀ ਹੁੰਦੇ ਆ, ਜਾਮੀਆ ਦਾ ਮਤਲਬ ਵੱਡੀ ਹੁੰਦਾ।
ਹਾਂ ਵੱਡੀ ਮਸਜਿਦ, ਵੱਡਾ ਥਾਂ, ਸੈਯਦ ਵਾਰਿਸ।
ਹੂੰ, ਠੀਕ ਆ। ਲਓ ਜੀ, ਅੰਦਰਲੇ ਪਾਸਿਓਂ ਕਰਾ ਦਈਏ, ਹੁਣ ਤੁਹਾਨੂੰ ਦਿਖਾ ਦਈਏ, ਦਰਸ਼ਨ ਕਰਾ ਦਈਏ।
ਇਹ ਆ ਗਿਆ ਜੀ ਸੈਯਦ ਵਾਰਿਸ ਸ਼ਾਹ ਦੀ ਮਸਜਿਦ ਜਿਹੜੀ ਆ ਜਾਮਿਆ
ਜੁੱਤੀ ਇੱਥੇ ਲਾਉਣੀ ਆ?
ਹਾਂ।
ਅੱਛਾ ਲਓ ਜੀ, ਜੁੱਤੀ ਲਾ ਕੇ ਅੰਦਰ ਚਲੀਏ।
ਇਹ ਮਸਜਿਦ
ਦਰਬਾਰ ਬਣਿਆ ਹੋਇਆ ਜੀ, ਸਾਰਾ ਦਰਬਾਰ ਹੈ, ਮਤਲਬ ਮਸਜਿਦ ਮੇਨ ਮੇਨ ਏਰੀਆ ਤੇ ਘਰਾਂ ਦੇ ਬਿਲਕੁਲ ਵਿੱਚ ਹੈ।
ਮਸਜਿਦ
ਸ਼ਾਇਦ ਉਸ ਟਾਈਮ ਦੀ ਪੁਰਾਣੀ ਥਾਂ ਹੋਊਗੀ। ਥੋੜ੍ਹਾ ਜਿਹਾ ਅਸੀਂ ਉੱਪਰ ਨੂੰ ਵੀ ਚੜ੍ਹ ਕੇ ਆਏ ਸੀ ਉਸ ਟਾਈਮ, ਸ਼ਾਇਦ ਮਤਲਬ ਉਹ ਹੋਵੇ, ਉੱਚਾ ਥਾਂ ਹੋਵੇ, ਉੱਚਾ ਟਿੱਬਾ ਹੋਵੇ ਜਿੱਥੇ ਬਾਬਾ ਵਾਰਿਸ ਸ਼ਾਹ ਜੀ ਆ ਕੇ ਬੈਠੇ ਹੋਣਗੇ। ਸਮੀ ਆਹ ਕੀ ਕੀ ਹੈ ਨੇੜੇ ਨੇੜੇ ਆਪਣੇ?
ਕੀ?
ਆ ਪਰਾਂ ਕੀ ਆ? ਆ ਪਰਾਂ ਆ ਤਾਂ ਸਾਹਮਣੇ ਮਸਜਿਦ ਆ ਗਈ ਹੈ ਨਾ।
ਇਹ ਮਸਜਿਦ ਵੀ ਆ ਤੇ ਨਾਲ ਮੈਂ ਕਿਹਾ ਮਦਰਸਾ ਵੀ ਆ ਬੱਚਿਆਂ ਨੂੰ ਪੜ੍ਹਾਉਣ ਵਾਲਾ ਨਾ।
ਅੱਛਾ, ਨਾਲ ਮਦਰਸਾ ਨਿਆਣਿਆਂ ਨੂੰ ਪੜ੍ਹਾਉਣ ਦਾ।
ਬੱਚੇ, ਹਾਂ, ਬੱਚੇ ਪੜ੍ਹਾਉਂਦੇ ਉਹ ਪਈਆਂ ਨਾ ਉਧਰ ਉਧਰ ਵਿਖਾਏਗਾ ਨਾ, ਉਹਦੇ ਉੱਤੇ ਕੁਰਾਨ ਪਾਕ ਰੱਖ ਕੇ ਨਾ ਪੜ੍ਹਦੇ ਆ।
ਹੂੰ ਹੂੰ ਅੱਛਾ, ਉਹ ਉੱਥੇ ਕੁਰਾਨ ਪਾਕ ਰੱਖੀ ਜਾਂਦੀ ਹੈ।
ਜਾਂ ਫੱਟੀਆਂ ਵੀ ਕਹਿ ਲਈਦਾ ਤੇ ਇੱਕ ਛੋਟੀਆਂ ਰੇਲਾਂ ਹੁੰਦੀਆਂ ਸੀ।
ਹਾਂ, ਰੇਲ 'ਤੇ ਤਾਂ ਜਿੱਥੇ ਉਹ ਰੱਖਦੇ ਹੁੰਦੇ ਆ।
ਹਾਂ ਹਾਂ, ਇੱਕ ਹੀ ਚੀਜ਼ ਆ ਸੇਮ।
ਠੀਕ ਹੈ। ਹੂੰ ਤੇ ਬਾਈ ਨਾਸਿਰ ਬਾਈ, ਜਿੱਥੇ ਤੁਸੀਂ ਕਹਿੰਦੇ ਸੀਗੇ
ਉਧਰ ਹੀ
ਵੀ ਜਿੱਥੇ ਬਾਬਾ ਜੀ ਨੇ ਬੈਠੇ ਸੀਗੇ,
ਹਾਂ
ਉਹੀ ਦੱਸਣ ਲੱਗਾ ਹੈ।
ਤੇ ਉਹ ਜਗ੍ਹਾ ਇੱਥੇ ਹੈਗੀ ਆ, ਮੌਜੂਦ ਹੈ?
ਆਓ ਅੱਗੇ ਅੱਗੇ ਆ ਮਸਜਿਦ ਆਓ ਚੱਲ।
ਅੱਛਾ, ਅੱਗੇ ਚਲੋ।
ਤੇਰਾਂ ਸੌ ਅਠਾਈ ਈਸਵੀ 'ਚ ਇਹ ਮਸਜਿਦ ਦੀ ਤਮੀਰ ਹੋਈ ਹੈ।
ਇਹ ਹਿਸਟਰੀ ਲਿਖੀ ਹੈ ਭਾਜੀ ਨੇ।
ਅੱਛਾ, ਇਹ ਹਿਸਟਰੀ ਲਿਖੀ ਹੈ ਜੀ, ਤੇ ਜਿਹਨੂੰ ਉਰਦੂ ਆਉਂਦਾ, ਉਰਦੂ 'ਚ ਲਿਖੀ ਹੈ ਇਹ?
ਹਾਂ, ਭਾ ਨਾਸਰ ਪੜ੍ਹ ਕੇ ਸੁਣੋ।
ਹਾਂ, ਇਹ ਲਿਖੀ ਉਰਦੂ 'ਚ ਹਿਸਟਰੀ ਮਲਕਾ ਹਾਂਸ ਕੇ ਬਾਰੇ ਮੈਂ।
ਤੇ ਉਹ ਹਾਂਜੀ, ਕੀ ਲਿਖਿਆ?
ਇਹਦੇ 'ਚ ਸਾਰਾ ਕੁਝ ਲਿਖਿਆ ਵੀ ਕਦੋਂ ਬਣੀ ਹੈ ਮਸਜਿਦ, ਇਹ ਬਣੀ ਹੈ ਸਤਾਰਾਂ ਸੌ ਗਿਆਰਾਂ ਸੌ ਛਿਹੱਤਰ ਹਿਜਰੀ।
ਹੂੰ
ਇਹ ਮਸਜਿਦ ਦਾ ਜਿਹੜਾ ਹੁਜਰਾ ਉਦੋਂ ਬਣਿਆ।
ਹੂੰ
तेरह सौ अट्ठाईस ईस्वी के दौर ताल्लुक में तखल तखलक से है, जिसमें मस्जिद की तामीर मुकम्मल हुई तेरह सौ अट्ठाईस।
ਹੂੰ ਤੇਰਾਂ ਸੌ ਅਠਾਈ ਇਹਨਾਂ ਨੇ ਅੰਗਰੇਜ਼ੀ ਕੈਲੰਡਰ ਨਹੀਂ ਹੈਗਾ ਹੈ ਨਾ ਇਹ?
ਅਠਾਈ। ਨਹੀਂ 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 ਪੁਰਾਣਾ ਹੀ ਹੈ, ਸੱਤ ਸੌ ਚਾਲੀ ਹਿਜਰੀ ਤੇ ਸੱਤ ਸੌ ਉਣਹੱਤਰ ਹਿਜਰੀ।
ਹੂੰ
ਇਹ ਬਣਦਾ ਮੇਰਾ ਖਿਆਲ ਤੇਰਾਂ ਸੌ ਅਠਾਈ ਈਸਵੀ।
ਠੀਕ ਆ, ਠੀਕ ਹੈ ਜੀ। ਇੱਧਰਲੇ ਪਾਸੇ ਆਹ ਸਾਰਾ ਲਿਖਿਆ, ਜਿਨ੍ਹਾਂ ਨੂੰ ਆਉਂਦੇ ਆ ਉਹ ਪੜ੍ਹ ਲਿਓ। ਚਲੋ ਆਪਾਂ ਚੱਲੀਏ।
ਇਹ ਹਿਜਰੀ ਵੀ ਲਿਖਿਆ ਤੇ ਈਸਵੀ ਵੀ ਲਿਖਿਆ। ਇਹ ਜੀ ਸਤਾਰਾਂ ਸੌ ਸੱਤ ਸੌ ਉਣਹੱਤਰ ਹਿਜਰੀ।
ਬਾਬਾ ਵਾਰਿਸ ਸ਼ਾਹ ਜੀ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸਦਾ ਕਿ ਉਹਨਾਂ ਦਾ ਜਨਮ ਸੀ ਜਿਹੜਾ ਉਹ ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ, ਉਹ ਪਿਛਲੇ ਸਾਲ ਜਿਵੇਂ ਤੁਹਾਨੂੰ ਦੱਸਿਆ ਉਹਨਾਂ ਦਾ ਪਿੰਡ ਸੀਗਾ ਤੇ ਉੱਥੇ ਉਹ ਵੱਡੇ ਹੋਏ, ਉੱਥੇ ਉਹਨਾਂ ਦਾ ਬਚਪਨ ਬੀਤਿਆ ਤੇ ਉੱਥੇ ਉਹਨਾਂ ਦੀ ਜਿਹੜੀ ਉਸੇ ਪਿੰਡ 'ਚ ਯਾਦਗਾਰ ਬਣਾਈ ਹੋਈ ਹੈ। ਮਲਕਾ ਹਾਂਸ ਹੈ ਜਿਹੜਾ ਇਹ ਉੱਥੋਂ ਪੈ ਜਾਂਦਾ ਮੇਰੇ ਖਿਆਲ 'ਚ ਕੋਈ ਚਾਰ ਪੰਜ ਘੰਟਿਆਂ ਦਾ ਰਾਹ ਹੈਗਾ। ਉਸ ਟਾਈਮ ਤਾਂ ਉਸ ਜ਼ਮਾਨੇ 'ਚ ਤਾਂ ਗੱਡੀਆਂ ਗੁੱਡੀਆਂ ਆਪਣਾ ਸਾਧਨ ਹੁੰਦੇ ਨਹੀਂ ਸੀ, ਸ਼ਾਇਦ ਤੁਰ ਕੇ ਇੱਥੇ ਆਏ ਹੋਣਗੇ, ਹੈ ਨਾ। ਇੱਕ ਗੁਰਦਾਸ ਮਾਨ ਸਾਹਿਬ ਦੀ ਵਾਰਿਸ ਸ਼ਾਹ ਮੈਨੂੰ ਲੱਗਦਾ ਫਿਲਮ ਵੀ ਸੀ ਇੱਕ, ਉਹਦੇ 'ਚ ਵੀ ਦਿਖਾਇਆ ਗਿਆ ਮਲਕਾ ਹਾਂਸ 'ਚ ਉਹ ਜਿਹੜਾ ਮਤਲਬ ਤੁਰ ਕੇ ਇੱਥੇ ਆਉਂਦੇ ਆ ਹੀਰ ਆਪਣੀ ਮੁਕੰਮਲ ਕਰਨ ਦੇ ਲਈ। ਸਤਾਰਾਂ ਸੌ ਬਾਈ 'ਚ ਜਨਮ ਹੁੰਦਾ ਜਿਹੜਾ ਬਾਬਾ ਵਾਰਿਸ ਸ਼ਾਹ ਜੀ ਦਾ ਤੇ ਸਤਾਰਾਂ ਸੌ ਛਿਆਹਠ ਈਸਵੀ 'ਚ ਇੱਥੇ ਆਉਂਦੇ ਆ ਉਹ ਮਲਕਾ ਹਾਂਸ ਇਸ ਪਿੰਡ 'ਚ ਸਤਾਰਾਂ ਸੌ ਛਿਆਹਠ 'ਚ ਆਉਂਦੇ ਆ ਤੇ ਸਤਾਰਾਂ ਸੌ ਨੜਿਨਵੇਂ 'ਚ ਜਿਹੜਾ ਉਹ ਚੜ੍ਹਾਈ ਕਰ ਜਾਂਦੇ ਜੀ। ਇੰਨਾ ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਸੀਗਾ ਤੇ ਇਸੇ ਦੇ ਵਿੱਚ ਹੀ ਉਹਨਾਂ ਨੇ ਜਿਹੜਾ ਜਿਹੜਾ ਕਿੱਸਾ ਹੀਰ ਦਾ ਸੀਗਾ, ਉਸ ਤੋਂ ਪਹਿਲਾਂ ਦਮੋਦਰ ਦੀ ਹੀਰ ਹੋਇਆ ਕਰਦੀ ਸੀਗੀ ਤੇ ਉਹ ਵੀ ਮਕਬੂਲ ਸੀ ਤੇ ਬਾਬਾ ਵਾਰਿਸ ਸ਼ਾਹ ਜੀ ਦੀ ਹੀਰ ਤਾਂ ਬਹੁਤ ਹੀ ਜ਼ਿਆਦਾ ਮਕਬੂਲ ਹੋਈ ਤੇ ਉਹਨਾਂ ਨੇ ਜਿਹੜਾ ਕਹਿੰਦੇ ਆ ਵੀ ਮੁਕੰਮਲ ਇੱਥੇ ਆ ਕੇ ਕੀਤੀ ਸੀ ਇਸ ਪਿੰਡ 'ਚ, ਜਿਹੜਾ ਭਾਗ ਭਰੀ ਵਾਲਾ ਕਿੱਸਾ ਸੀਗਾ ਉਹਨਾਂ ਦਾ ਅਖੀਰ ਦਾ, ਹੈ ਨਾ। ਤੇ ਬਾਕੀ ਇਹ ਹੈ ਜਿਹੜਾ ਝੰਗ ਹੈਗਾ ਉਹ ਵੀ ਇੱਥੋਂ ਨੇੜੇ ਹੀ ਹੈਗਾ, ਸਿਆਲ ਝੰਗ ਸਿਆਲੀ ਜਿਹੜਾ ਹੀਰ ਰਾਂਝੇ ਦਾ ਕਿੱਸਾ ਸੀਗਾ ਉਹ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਸਮੀ ਕਿੰਨੀ ਦੂਰ ਖੜ੍ਹੇ ਹੋਵਾਂਗੇ ਆਪਾਂ ਉਹ ਜਿੱਥੋਂ ਮੰਨ ਲਓ ਜਿਹੜੇ ਬਾਬਾ ਵਾਰਿਸ ਸ਼ਾਹ ਜੀ ਨੇ ਹੀਰ ਲਿਖੀ ਹੈ ਏਰੀਆ, ਉਹ ਵੀ ਝੰਗ ਦੇ ਆਪਾਂ ਗਏ ਸੀ ਹੀਰ ਦੇ ਪਿੰਡ ਗਏ ਸੀ ਪਿਛਲੀ ਵਾਰ।
ਕਿੱਥੋਂ ਭਲਾ? ਹਾਂਜੀ, ਝੰਗ ਤੋਂ ਝੰਗ ਤੋਂ ਹੋਵਾਂਗੇ ਕਿੰਨਾ ਕਿਲੋ ਕਿਲੋਮੀਟਰ ਹੋਵਾਂਗੇ ਬਾਈ ਝੰਗ ਤੋਂ?
ਝੰਗ ਤੋਂ ਇਸ ਵੇਲੇ ਅਸੀਂ ਬਹੁਤ ਦੂਰ ਹੈ, ਤਕਰੀਬਨ ਦੋ ਸੌ ਕਿਲੋਮੀਟਰ,
ਲਓ ਜੀ ਅੰਦਰ ਨਾਲ ਤੁਹਾਨੂੰ ਦਿਖਾ ਦਾਂਗੇ, ਬਾਈ ਨਾਸਰ ਨੂੰ ਪੁੱਛਦੇ ਕਿੰਨੇ ਕਿਲੋਮੀਟਰ ਹੈ ਜੀ ਇਹ ਝੰਗ ਤੋਂ ਹੁਣ ਆਪਾਂ?
ਘੱਟੋ ਘੱਟ ਵੀ ਪੌਣੇ ਕੁ ਦੋ ਸੌ ਕਿਲੋਮੀਟਰ ਹੋਣਾ।
ਅੱਛਾ, ਪੌਣੇ ਦੋ ਸੌ ਕਿਲੋਮੀਟਰ।
ਹਾਂ,
ਫਿਰ ਜਿਹੜਾ ਮਤਲਬ ਹੀਰ ਦਾ ਕਿੱਸਾ ਹੋਇਆ ਜਾਂ ਬਾਬਾ ਵਾਰਿਸ ਸ਼ਾਹ ਜੀ ਨੇ ਲਿਖਿਆ, ਉਹ ਵੀ ਇਲਾਕਾ ਤਾਂ ਸਾਰਾ ਇਹੀ ਹੈ, ਫੇਰ ਹੀ ਉਹਨਾਂ ਨੂੰ ਪਤਾ ਲੱਗਿਆ ਹੋਣਾ, ਕਥਾਵਾਂ ਹੋਣਗੀਆਂ ਪਹਿਲਾਂ ਸਿਆਣਿਆਂ ਤੋਂ ਸੁਣਦੇ ਹੋਣ।
ਜ਼ਾਹਰੀ ਗੱਲ ਜ਼ਾਹਰੀ ਗੱਲ ਵੀ ਇਹ ਅ, ਮ- ਜਿਹੜਾ ਇਹ ਏਰੀਆ ਸਾਰੇ ਦਾ ਸਾਰਾ, ਇਹ ਪਹਿਲਾਂ ਤਾਂ ਇਸ ਤਰ੍ਹਾਂ ਹੀ ਹੁੰਦਾ ਸੀ, ਮ, ਜਿਵੇਂ ਲੋਕ ਜਾਂਦੇ ਪੈਦਲ ਘੋੜਿਆਂ 'ਤੇ ਸਫ਼ਰ ਕਰਦੇ ਸੀ, ਉਦੋਂ ਇਸ ਤਰ੍ਹਾਂ ਦਾ ਕੋਈ ਹਿਸਾਬ ਸਫ਼ਰ ਹੋਵੇ ਇੱਧਰ ਦਾ ਉਹਨਾਂ ਜਿੱਧਰ ਆਏ ਹੋਣਗੇ।
ਹੂੰ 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 ਹੂੰ
ਇਹ ਹੁਣ ਇੱਥੇ ਅ, ਮਲਕਾ ਹਾਂਸ ਜਿਹੜਾ ਉਹਨਾਂ ਨੇ ਆ ਕੇ ਸਟੇਅ ਕੀਤਾ ਸੀ ਇਸ ਪਿੰਡ ਦੇ ਵਿੱਚ।
ਹੂੰ ਇੱਥੇ ਹੀਰ ਲਿਖਣ ਦਾ ਖਾਸ ਕਾਰਨ ਕੀ ਸੀਗਾ ਬਾਈ? ਕਿ ਬਸ ਤੁਰਦੇ ਫਿਰਦੇ ਇੱਥੇ ਆ ਕੇ ਰੁਕ ਗਏ ਫਿਰ ਉਹ ਹੋਇਆ?
ਇਹ ਦੱਸਿਆ ਤੇ ਇਹ ਜਾਂਦਾ ਵੀ ਉਹਨਾਂ ਨੂੰ ਕੋਈ ਜਿਸ ਤਰ੍ਹਾਂ ਇਲਹਾਮ ਜਾਂ ਕੋਈ ਤਖਯਲ 'ਚ ਕੁਛ ਆਉਂਦਾ, ਉਹ ਸੋਚ ਆਉਂਦੀ ਵੀ ਉਸ ਜਗ੍ਹਾ 'ਤੇ ਜਾ ਕੇ ਤੁਸੀਂ ਉਹ ਹੀਰ ਲਿਖੋ।
ਹੂੰ ਹੂੰ।
ਵੀ ਤਾਂ ਕਰਕੇ ਹਾਂਜੀ,
ਇੱਕ ਸ਼ੇਰ ਲਿਖਿਆ, ਲਾਈਨਾਂ ਲਿਖੀਆਂ, ਕਹਿੰਦਾ ਵਾਰਿਸ ਸ਼ਾਹ ਉਹ ਸਦਾ ਹੀ ਜਿਉਂਦੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ।
ਵਾਰਿਸ ਸ਼ਾਹ ਸਦਾ ਹੀ ਜਿਉਂਦੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ।
ਜਿਨ੍ਹਾਂ ਕੀਤੀਆਂ ਨੇਕ ਕਮਾਈਆਂ, ਜਿਨ੍ਹਾਂ ਨੇ ਵਧੀਆ ਕੰਮ ਕੀਤੇ।
ਸਹੀ ਗੱਲ ਹੈ, ਮਤਲਬ ਚੰਗੇ ਕੰਮ ਯਾਦ ਰਹਿੰਦੇ ਆ।
ਹਾਂ ਹਾਂ,
ਆ ਹੁਣ ਸ਼ਾਹਕਾਰ ਰਚਨਾ ਹੈ ਇਹ।
ਆ ਜਾਓ ਤੁਹਾਨੂੰ ਦਿਖਾਈਏ ਹੁਣ।
ਹਾਂਜੀ, ਤੁਹਾਨੂੰ ਅੰਦਰੋਂ ਦਿਖਾ ਦਈਏ ਹੁਣ। ਇਹ ਕਮਰਾ ਹੈਗਾ?
ਇਹ ਥੱਲੇ ਆ ਕਮਰਾ।
ਅੱਛਾ, ਕਮਰਾ ਥੱਲੇ ਆ, ਠੀਕ ਆ।
ਹੂੰ
ਇਹ ਅੰਦਰੋਂ ਹੈ ਜੀ ਸਾਰਾ ਬਣਿਆ ਹੋਇਆ। ਅੱਛਾ, ਇਹ ਹੇਠਾਂ ਭੋਰੇ 'ਚ ਜਾਣਾ ਪੈਣਾ।
ਉੱਥੇ ਨਾ ਲਾਈਟ ਘੱਟ ਆ, ਹਨੇਰਾ ਜਿਹਾ ਵਾ, ਲਾਈਟ ਬਾਲਣੀ ਪੈਣੀ।
ਅੱਛਾ, ਹਨੇਰਾ ਹੈਗਾ।
ਹਾਂ, ਲਾਈਟ ਬਾਲਣੀ ਪੈਣੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ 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 ਚਲੋ।
ਆ ਜਾ।
ਲਓ ਜੀ, ਹੇਠਾਂ ਚੱਲੇ ਹਾਂ ਹੁਣ ਅਸੀਂ ਕਮਰੇ 'ਚ, ਉੱਥੇ ਦਿਖਾਉਂਦੇ ਹਾਂ ਤੁਹਾਨੂੰ। ਉਸ ਟਾਈਮ ਸ਼ਾਇਦ ਇੱਥੇ ਨੀਵਾਂ ਹੋਊਗਾ ਸਾਰਾ ਇਹ। ਕਿਉਂ ਸਾਮੀ?
ਲਓ ਜੀ, ਇਸ ਜਗ੍ਹਾ ਤੇ ਬਹਿ ਕੇ ਬਾਬਾ ਜੀ ਨੇ ਨਾ ਜਿਹੜਾ ਹੀਰ ਲਿਖੀ ਸੀ।
ਅੱਛਾ, ਲਿਖ, ਠੀਕ ਹੈ। ਇਹ ਥੱਲੇ ਮਤਲਬ ਉਹ ਜਗ੍ਹਾ ਸਾਂਭੀ ਹੋਈ ਹੈ।
ਇਹ ਲਓ। ਹਾਂ, ਇਹ ਸਾਂਭੀ ਪਈ ਹੈ ਇੱਥੇ।
ਹੂੰ। ਸੋ ਇਹ ਸੀ ਜੀ ਅੰਦਰਲੇ ਪਾਸਿਓਂ ਉਹ ਯਾਦਗਾਰ ਸਾਰੇ ਜਿਹੜੀ ਤੁਹਾਨੂੰ ਦਿਖਾਈ ਹੈ। ਤੇ ਤੁਹਾਨੂੰ ਦੱਸਾਂ, ਆਪਣੇ ਵੀ ਪੰਜਾਬੀ 'ਚ ਇੱਕ ਮਸ਼ਹੂਰ ਹੈਗੀ ਕਹਾਵਤ, ਕਹਿੰਦੇ ਵਾਰਿਸ ਸ਼ਾਹ ਆਦਤਾਂ ਨਾ ਜਾਂਦੀਆਂ ਜੀ, ਭਾਵੇਂ ਵਾਰਿਸ ਸ਼ਾਹ ਆਦਤਾਂ ਨਾ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਐਵੇਂ ਹੀ ਹੈ, ਤੁਹਾਡੇ ਵੀ ਕਹਿੰਦੇ ਆ?
ਹਾਂਜੀ, ਬੜੀਆਂ ਨੇ, ਬੜੀਆਂ ਨੇ।
ਹਾਂ, ਛੋਟੇ ਹੁੰਦੇ ਜਿੰਨੀਆਂ, ਜਿਵੇਂ ਤੁਹਾਨੂੰ ਕਿਹਾ ਪੰਜਾਬੀ ਕਿੱਸੇ ਹੁੰਦੇ ਸੀ ਨਾ ਜਿਹੜੇ, ਪੰਜਾਬੀ ਕਿੱਸਿਆਂ 'ਚ ਪੜ੍ਹਦੇ ਰਹੇ ਹਾਂ ਸਾਰਾ ਕੁਛ। ਤੇ ਹੁਣ ਤੁਹਾਨੂੰ ਜਿਹੜਾ ਬਾਹਰਲੇ ਪਾਸਿਓਂ ਜਿਹੜਾ ਹੋਰ ਇਹ ਮਸਜਿਦ ਦਾ ਏਰੀਆ ਉਹ ਦਿਖਾਉਂਦੇ ਆ, ਤੇ ਫੇਰ ਜੀ ਆਪਾਂ ਤੁਹਾਨੂੰ ਬਾਹਰ ਲੈ ਕੇ ਚੱਲਾਂਗੇ, ਜਿਹੜਾ ਮਲਕਾ ਹੰਸ ਪਿੰਡ ਆ, ਬਾਜ਼ਾਰ ਹੈ ਇਹਦਾ ਸ਼ਹਿਰ ਦਾ, ਉਹ ਦਿਖਾਉਂਦੇ ਆ।
ਹੀਰ ਪੜ੍ਹਨੀ ਆ ਥੱਲੇ ਬੰਦੇ ਨੇ, ਆ ਜਾਓ ਤੁਹਾਨੂੰ ਹੀਰ ਸੁਣਾਉਂਦੇ ਆ।
ਹੀਰ ਇੱਥੇ ਗਾਉਂਦੇ ਵੀ ਆ?
ਹਾਂ, ਪੜ੍ਹ ਕੇ ਸੁਣਾਊਗਾ ਨਾ ਬਾਬਾ।
ਲੈ ਬਈ ਬਾਬਾ ਸੁਣਾਊਗਾ ਕਹਿੰਦੇ ਹੀਰ ਆਪਾਂ ਨੂੰ। ਪਹਿਲਾਂ ਹੀਰ ਸੁਣੀਏ ਫਿਰ ਚੱਲੀਏ।
ਇਹ ਬਾਬਾ ਜੀ ਨੂੰ ਮਾਈਕ ਲਾ ਦਈਏ। ਮੈਂ ਲਾਉਣਾ, ਮੈਂ ਲਾਉਣਾ ਮਾਈਕ।
ਇਹ ਲਓ ਜੀ।
ਬਾਬਾ ਜੀ ਕੋਈ ਨਹੀਂ, ਇਹਦੇ ਚ ਰਿਕਾਰਡਿੰਗ ਵੇਖ, ਉੱਤੋਂ ਵੇਖੀ ਆਉਣੀ ਆ ਨਾ।
ਹਾਂਜੀ।
ਹਾਂ, ਆਉਣੀ ਆ।
ਇਹ ਰੂਹ ਕਰਬੂਤ ਦਾ ਜ਼ਿਕਰ ਸਾਰਾ ਤੇ ਨਾਲ ਅਕਲ ਦੇ ਮੇਲ ਮਿਲਾਇਆ ਹੈ।
ਹੂੰ
ਵਾਰਿਸ ਸ਼ਾਹ ਦੀਆਂ ਲੋਕਾਂ ਕਮਲਿਆਂ ਨੂੰ
ਆਹਾ, ਕੀ
ਹੂੰ
ਤੇ ਕਿੱਸਾ ਜੋੜ ਹੁਸ਼ਿਆਰ ਸੁਣਾਇਆ।
ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਬਹੁਤ ਵਧੀਆ ਬਾਬਾ ਜੀ, ਕੀ ਬਾਤ ਹੈ, ਬਹੁਤ ਸੋਹਣਾ।
ਕਿਆ
ਜਿਹੜੇ ਇੱਥੋਂ ਦੇ ਪੁਰਾਣੇ ਬਾਪੂ ਆ ਨਾ, ਪੁਰਾਣੇ ਬਜ਼ੁਰਗ ਹੈ, ਇਹਨਾਂ ਦੇ ਕਹਿੰਦੇ ਜ਼ਬਾਨੀ ਯਾਦ ਹੈ ਹੀਰ। ਆਪਾਂ ਤਾਂ ਵੈਸੇ ਪੜ੍ਹਦੇ ਰਹੇ ਹਾਂ। ਬਾਪੂ ਜੀ, ਤੁਹਾਨੂੰ ਸਾਰੀ ਹੀਰ ਜ਼ਬਾਨੀ ਯਾਦ ਹੈ?
ਨਹੀਂ ਨਹੀਂ ਨਹੀਂ, ਜ਼ਬਾਨੀ ਨਹੀਂ,
ਹਾਂਜੀ, ਕਿੱਸੇ ਕਿੱਸੇ ਯਾਦ ਹੈ?
ਕਿੱਸੇ?
ਅੱਜ ਜਿਵੇਂ ਗਾਏ ਆ ਤੁਸੀਂ, ਅੱਜ ਜਿਵੇਂ ਵਾਰਿਸ ਜਿਵੇਂ ਹੀਰ ਗਾਈ ਹੈ ਤੁਸੀਂ, ਇਹ ਇਹ ਯਾਦ ਹੈ ਤੁਹਾਨੂੰ ਸਾਰੀ?
ਨਹੀਂ ਜ਼ਬਾਨੀ ਵਾਸਤਾ। ਹਾਂਜੀ, ਨਹੀਂ ਸਾਰੀ ਨਹੀਂ ਯਾਦ।
ਮਤਲਬ ਵਿੱਚੋਂ ਫਿਕਰੇ ਯਾਦ ਹੈ ਕੁਛ?
ਹਾਂ, ਵਿੱਚੋਂ ਕੁਛ ਕਿੱਸੇ, ਕੁਛ ਵਿੱਚੋਂ ਵਿੱਚੋਂ
ਹਾਂ, ਫਿਕਰ ਕੋਈ ਸ਼ੇਰ ਸੁਣਾ ਲਿਆ।
ਫਿਰ ਬਹੁਤ ਵੱਡੀ
ਕਹਾਣੀਆਂ।
ਹਾਂ।
ਗੱਲ ਹੈ।
ਹਾਂ
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੰਨੀ ਉਮਰ 'ਚ ਯਾਦਸਤ ਕਮਜ਼ੋਰ ਹੋ ਜਾਂਦੀ ਹੈ।
ਹਾਂਜੀ,
ਹਾਂ।
ਇਹ ਤੁਸੀਂ ਗਾਉਂਦੇ ਰਹੇ ਹੋ ਛੋਟੇ ਹੁੰਦੇ ਤੋਂ?
ਹਾਂਜੀ।
ਮੈਂ ਕਿਹਾ ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ ਗਾਉਂਦੇ ਰਹੇ ਹੋ ਹੀਰ?
ਹਾਂਜੀ, ਨਹੀਂ ਨਹੀਂ, ਅਸੀਂ ਉੱਥੇ ਪੜ੍ਹਦੇ ਰਹੇ ਹਾਂ ਸਕੂਲ ਇੱਥੇ ਪੜ੍ਹਦੇ ਰਹੇ।
ਅੱਛਾ, ਇੱਥੇ ਪੜ੍ਹਦੇ ਰਹੇ ਹੋ।
ਇੱਕ ਮਾਲਨ ਸ਼ਾਹ ਆਇਆ, ਉਹ ਪੜ੍ਹਦਾ ਹਾਂ, ਉਹਨੇ ਮੈਂ ਮੈਂ ਤੁਹਾਨੂੰ ਸੁਣਾਈ ਹੈ।
ਅੱਛਾ,
ਹੂੰ
ਠੀਕ ਹੈ।
ਉਹ ਪੜ੍ਹਦਾ ਰਿਹਾ ਬਾਬਾ ਮਾਲਨ ਸ਼ਾਹ।
ਹੂੰ
ਇਹ ਸਾਰੀ ਗੁਫ਼ਤਗੂ ਸਾਰੀ ਆ ਪਾਰਸ ਵਗੈਰਾ ਸਭ ਡਿਪਟੀ ਕਮਿਸ਼ਨਰ ਕਰ ਗਿਆ।
ਹੂੰ
ਹੂੰ
ਮਾਲਨ ਸ਼ਾਹ ਇੱਥੇ ਪਾਈ ਇਸ ਹੀਰ ਚ।
ਲਓ ਜੀ, ਹੁਣ ਅਸੀਂ ਤੁਹਾਨੂੰ ਆਪਾਂ ਅੰਦਰਲੇ ਪਾਸੇ ਆ ਮਾੜਾ ਜਿਹਾ ਦੇਖ ਲਈਏ ਮਸਜਿਦ, ਹੈ ਨਾ? ਹਾਂਜੀ, ਕੀ ਕਹਿਣੇ ਸਮੀ?
ਆ ਦਿਖਾ ਦਿੰਦੇ, ਆਇਓ ਦਿਖਾ ਦਿੰਦੇ।
ਹਾਂਜੀ, ਅੰਦਰਲੇ ਪਾਸੇ ਮਾੜਾ ਜਿਹਾ ਮਸਜਿਦ ਦੇਖ ਲਈਏ।
ਹਾਂ, ਮਤਲਬ ਇਹ
ਤੇ ਇਹ ਕਿੰਨੇ ਚ ਬਣੀ ਹੋਈ ਆ ਸਮੀ? ਉਹ ਕਿੰਨਾ ਲਿਖਿਆ ਉੱਪਰ? ਆ ਵੀ ਉੱਪਰ ਕੁਝ ਲਿਖਿਆ ਹੋਇਆ ਮੈਨੂੰ ਲੱਗਦਾ ਸੱਤ ਸੌ ਚਾਲੀ ਹਿਜਰੀ ਹੈ, ਇੱਥੇ ਵੀ ਲਿਖਿਆ ਉੱਪਰ ਜੀ। ਤੇ ਇੰਨੇ ਚ ਬਣੀ ਹੋਈ ਹੈ ਇਹ।
ਮਸਜਿਦ ਵੀ ਬਹੁਤ ਪੁਰਾਣੀ ਮਸਜਿਦ ਆ।
ਹਾਂਜੀ ਹਾਂਜੀ, ਮਸਜਿਦ ਵੀ ਕਹਿੰਦੇ ਉਸ ਟਾਈਮ ਦੀ ਪੁਰਾਣੀ।
ਆਜੋ ਤੁਹਾਨੂੰ ਦਿਖਾਉਂਦੇ ਆ ਅੰਦਰੋਂ। ਉਦਾਂ ਹੀ ਕੌਲੇ ਬਣੇ ਵੇਖੋ, ਆ
ਹਾਂਜੀ,
ਇੱਧਰ ਦਿਖਾਓ ਜ਼ਰਾ।
ਇਹ ਪੁਰਾਣੀ ਮਸਜਿਦ ਹੈ, ਇਹ ਖਲੀਫ ਅਹਿਮਦ ਨੇ ਫਤਿਹ ਕਰਾਈ।
ਹੂੰ ਹਾਂ, ਸਹੀ ਗੱਲ ਹੈ ਯਾਰ, ਅੰਦਰੋਂ ਸਾਰੀ ਪੁਰਾਣੀ ਹੈ, ਹਨਾ?
ਹਾਂ, ਉੱਚੀ ਹੋਊਗੀ ਉਦੋਂ ਨਾ ਰਿਪਨ, ਉੱਚੀ ਹੋਊਗੀ ਉਦੋਂ, ਹੁਣ ਹਾਂ ਨੀਵੀਂ ਹੋ ਗਈ।
ਉੱਪਰੋਂ ਦੇਖ ਕੇ ਪਤਾ ਲੱਗਦਾ। ਹਾਂਜੀ ਹਾਂ, ਹੁਣ ਨੀਵੀਂ ਹੋ ਗਈ। ਤਾਂਹੀਓ ਜਿਹੜਾ ਭੋਰਾ ਸੀ ਉਹ ਵੀ ਉੱਚਾ ਹੋਊਗਾ ਸਮੀ ਉਸ ਟਾਈਮ ਦਾ, ਉਹ ਵੀ ਨੀਵਾਂ ਹੋ ਗਿਆ।
ਆ ਵੇਖੋ ਨਾ ਮਨਾਰ, ਹੁਣ ਇਹ ਐਦਾਂ ਨਹੀਂ, ਆ ਗੁੰਬਦ ਇਦਾਂ ਨਹੀਂ ਬਣਾਉਂਦੇ ਹੁਣ, ਇਹ ਬਹੁਤ ਉੱਚਾ ਹੋਣਾ ਉਸ ਸਮੇਂ 'ਚ।
ਹਾਂ, ਸਹੀ ਗੱਲ ਆ।
ਹੁਣ ਇਹ ਭਰਤੀ ਪਾ ਪਾ ਕੇ ਇਦਾਂ।
ਹੁਣ ਬਾਹਰਲੀ ਜਗ੍ਹਾ ਉੱਚੀ ਹੋ ਗਈ।
ਹਾਂ
ਤੇ ਇਹ ਹੈ ਜੀ ਅੰਦਰਲੇ ਪਾਸਿਓ ਸਾਰੀ ਜਿੰਨੀ ਇਹ ਤਾਂ ਬਾਬਾ ਵਾਰਿਸ ਸ਼ਾਹ ਤੋਂ ਬਾਅਦ ਬਣੀ ਹੋਣੀ ਯਾਦ 'ਚ, ਹਨਾ?
ਹਾਂ,
ਹਨਾ, ਯਾਦ 'ਚ ਬਣੀ ਹੋਣੀ।
ਹਾਂਜੀ।
ਤੇ ਲਓ ਜੀ ਹੁਣ ਖੁਸ਼ੀ 'ਚ।
ਇਹ ਬਾਬਾ ਵਾਰਿਸ ਸ਼ਾਹ ਜੀ ਤੋਂ ਬਾਅਦ ਬਣੀ ਸੀ ਨਾ ਮਸਜਿਦ?
ਨਹੀਂ ਨਹੀਂ, ਉਹ ਤੋਂ ਅੱਗੇ ਵੀ ਬਣੀ ਹੋਈ ਹੈ।
ਅੱਛਾ, ਉਦੋਂ ਹੈਗੀ ਸੀ ਜਦੋਂ ਬਾਬਾ ਜੀ ਨੇ ਹੀਰ ਲਿਖੀ?
ਇਹ ਇਹ ਮਾਈ ਸਾਹਿਬ ਇੱਕ ਹੈ, ਮਾਈ ਸਾਹਿਬ, ਇਹ ਤਰੀਕੀ ਗੱਲ ਹੈ।
ਹਾਂ ਹਾਂ,
ਇੱਕ ਮਾਈ ਸਾਹਿਬ ਇਹ ਨਹੀਂ ਪਤਾ ਕਿਹੜੇ ਖਾਨਦਾਨ ਦੀ ਹੈ, ਉਹਨੇ ਤੰਦੀਰਾ ਕਰਵਾਈ ਹੈ।
ਅੱਛਾ, ਠੀਕ।
ਇਹ ਇਹ ਮਲਕਾ ਹਾਂ ਬੱਚਨ ਦੀ ਅੱਗੇ ਦੀ ਹੈ।
ਹਾਂ, ਮਲਕਾ
ਹੂੰ
ਇਹ ਬਾਬਾ ਵਾਰਿਸ ਸ਼ਾਹ ਦੇ ਬਣੀ ਬਣਾਈ ਤੇ ਆਇਆ,
ਹਾਂਸ ਵਸਣ ਤੋਂ ਵੀ ਕਹਿੰਦੇ ਪਹਿਲੇ ਦੀ ਆ।
ਕੀ ਕਹਿੰਦੇ ਆ?
ਬਣ
ਮਲਕਾ ਹਾਂਸ ਵਸਣ ਤੋਂ, ਇਹ ਪਿੰਡ ਵਸਣ ਤੋਂ ਪਹਿਲੇ ਦੀ ਮਸਜਿਦ।
ਪਹਿਲੇ ਦੀ ਆਈ ਹੈ।
ਜਿਹੜੀ ਮਸਜਿਦ ਹੈ।
ਹਾਂ,
ਠੀਕ ਹੈ, ਚਲੋ ਚਲੋ ਜੀ,
ਇਹ ਸਾਡੀ ਕਮਾ ਸੇ ਦੀ ਆਈ, ਇਹ
ਆ ਜਾਓ।
ਬਾਹਰ ਨੂੰ ਚੱਲਦੇ ਹਾਂ ਹੁਣ ਆਪਾਂ।
ਬਾਅਦ ਵਿੱਚ ਮਸਜਿਦ ਤਿਆਰ ਹੋਈ ਹੈ।
ਠੀਕ ਹੈ ਬਾਪੂ ਜੀ, ਆ ਜਾਓ।
ਬਾਬਾ ਵਾਰਿਸ ਸ਼ਾਹ ਬਣੀ ਬਣਾਈ ਤੇ ਆਇਆ ਇੱਥੇ ਬੈਠ ਕੇ ਅਲਾਮਤ ਕੀਤੀ।
ਲਓ ਜੀ, ਬਾਹਰਲੇ ਪਾਸੇ ਚੱਲਦੇ ਹਾਂ।
ਸ਼ੁਕਰੀਆ ਬਾਪੂ ਜੀ।
ਲਓ ਜੀ, ਬੜੇ ਇਤਫਾਕ ਦੀ ਗੱਲ ਹੈ ਕਿ ਜਿਹੜੀ ਜਗ੍ਹਾ ਤੇ ਇਤਿਹਾਸਕ ਜਗ੍ਹਾ ਤੇ ਆਏ ਆ, ਇੱਥੇ ਇਤਿਹਾਸਕ ਸਾਨੂੰ ਬੰਦੇ ਮਿਲੇ। ਮੇਰੇ ਮਿੱਤਰ ਨੇ ਜੀ ਸ਼ਹਿਜ਼ਾਦ ਜੋਈਆ ਸਾਹਿਬ, ਇਹ ਲਹਿੰਦੇ ਪੰਜਾਬ 'ਚ ਬਹਾਵਲ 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 ਨਗਰ ਬਹਾਵਲ ਨਗਰ ਦੇ ਨੇੜੇ।
ਨਗਰ ਬਹਾਵਲ ਨਗਰ, ਮਿੰਚਨਾਬਾਦ।
ਅੱਜ ਅਸੀਂ ਇਹਨਾਂ ਦੇ ਪਿੰਡ ਹੀ ਜਾਣਾ, ਮਿੰਚਨਾਬਾਦ ਇਹਨਾਂ ਦਾ ਪਿੰਡ ਹੈ, ਤੇ ਇਹਨਾਂ ਦੇ ਪਿੰਡ ਹੀ ਬਲੌਗ ਦੀ ਸਮਾਪਤੀ ਕਰਾਂਗੇ।
ਜੀ
ਸਾਨੂੰ ਲੈਣ ਆਏ ਨੇ ਇੱਥੇ ਤੱਕ ਇਹ ਸਪੈਸ਼ਲ ਚੱਲ ਕੇ, ਤੇ ਪੰਜਾਬੀ ਦੇ ਪ੍ਰੋਫੈਸਰ ਵੀ ਨੇ, ਹੈਂ, ਪੰਜਾਬੀ ਪੜ੍ਹਾਉਂਦੇ ਆ।
ਜੀ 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 ਬਿਲਕੁਲ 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 ਜੀ, ਬਿਸਮਿੱਲਾ।
ਤੇ ਹੁਣ ਚੱਲੀਏ ਜੀ ਆਪਾਂ। ਤੇ ਹੁਣ ਨਾਲ ਨਾਲ ਅਸੀਂ ਜਿਹੜਾ ਆਪਣਾ ਬਾਹਰਲੇ ਪਾਸੇ ਚੱਲਦੇ ਹਾਂ, ਤੇ ਹੋਰ ਕੁਝ ਥਾਵਾਂ ਨੇ ਕਹਿੰਦੇ ਮਤਲਬ ਬਾਹਰਲੇ ਪਾਸੇ ਦੇਖਣ ਵਾਲੀਆਂ, ਤੇ ਉਹ ਤੁਰ ਫਿਰ ਕੇ ਦਿਖਾਉਂਦੇ।
ਹਾਂਜੀ
ਅਗਲੇ ਇੱਕ ਦੋ ਤਿੰਨ ਦਿਨ ਜਿਹੜੇ ਹੁਣ ਇਹਨਾਂ ਦੇ ਨਾਲ ਹੀ ਅਸੀਂ ਤੁਰਨਾ ਫਿਰਨਾ ਜੀ।
ਹਾਂਜੀ।
ਜਿਹੜਾ ਇਹ ਪਿੰਡ ਹੈ ਨਾ ਜੀ, ਤੇ ਇਹ ਇਤਿਹਾਸਕ ਹੈਗਾ, ਕਿਉਂਕਿ ਇਹ ਜਿਵੇਂ ਬਾਬਾ ਜੀ ਨੇ ਪਹਿਲਾਂ ਦੱਸਿਆ, ਮਤਲਬ ਇਹਦੀ ਤਾਰੀਖ ਪੁਰਾਣੀ ਹੈ, ਇਹਦੀ ਪੁਰਾਣਾ ਇਤਿਹਾਸ ਹੈ ਪਿੰਡ ਦਾ, ਤਾਂ ਕਰਕੇ ਪੁਰਾਣੀਆਂ ਚੀਜ਼ਾਂ ਹਾਂ ਮੌਜੂਦ ਨੇਗੀਆਂ ਮਤਲਬ ਇਹ ਪਿੰਡ ਦੇ ਵਿੱਚ।
ਹੁੰਦਾ ਪਿਆ।
ਅੱਗੇ ਆ ਬਾਪੂ ਜੀ? ਓਕੇ।
ਦੁਬਾਰਾ ਤੇਰੇ ਕੋਲ ਪੁੱਛਣ ਲੱਗਾ, ਮੈਨੂੰ ਅੱਗੇ ਸਮਝ ਨਹੀਂ ਆਈ
ਤੇਰੀ
ਵੀ ਇਹ ਭਾਗ ਭਰੀ ਦਾ ਘਰ ਕਿੱਥੇ ਸੀ?
ਤੈਨੂੰ ਤਾਂ ਇੱਥੇ ਚਬਾੜਾ ਉਹਦੇ ਵਿੱਚ ਰਹਿੰਦੀ ਹੈ।
ਹਾਂ, ਹੂੰ
ਉਹ ਸਾਬੋ ਜਿਹੜੀ ਉਹ ਵੀ ਇੱਥੇ ਮੰਦਰ ਵਿੱਚ ਰਹਿੰਦੀ।
ਸਾਬੋ।
ਹਾਂ
ਹੂੰ ਜਿਹੜੀਆਂ ਦੋਵੇਂ ਆਪਸ ਦੇ ਵਿੱਚ ਮਤਲਬ ਹੈ।
ਹਾਂ,
ਹੂੰ ਤੇ ਬਾਬੇ ਨੇ ਭਾਗ ਭਰੀ ਨਾਲ ਵਿਆਹ ਕਰ ਲਿਆ ਸੀ ਕਿ ਨਹੀਂ?
ਨਹੀਂ ਕੋਈ ਉਹ ਵਿਆਹ ਕਿਹੜਾ ਕਰਨਾ, ਉਹ ਤੇ ਉਹ ਤੇ ਤਸਵਰ ਨਾਲ
ਉਹ ਜਿਹੜੇ ਵਿੱਚ ਲਿਖੇ ਸੀ ਫਿਰ ਹੋਂਠ ਸੁਰਖ ਯਕੂਤ ਜਿਵੇਂ ਲਾਲ ਚਮਕਣ, ਠੋਡੀ ਸੇਬ ਵਲੈਤੀ ਸਾਰ ਵਿੱਚੋਂ, ਉਹ ਫਿਰ ਉਹਦਾ ਹੀ ਤਖਯਲ।
ਉਹ ਯਾਰ ਸੁਣਿਆ ਮੇਰੀ ਉਹ ਨਹੀਂ, ਉਹ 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 ਤਾਂ ਸੁਣ ਮੇਰੀ ਗੱਲ, ਜਿਵੇਂ ਹੁਣ ਤੁਸੀਂ ਆਏ ਨੇ ਐਵੇਂ ਤੇਰੇ ਉਹ ਵੀ ਆਏ।
ਹਾਂ ਹਾਂ ਹੂੰ
ਸਭ ਤੋਂ ਪਹਿਲਾਂ ਅਨਾਰ ਖਾਨ ਭੱਟੀ ਆਇਆ,
ਹੂੰ
ਉਹਨਾਂ ਜਨਾਬ ਆਤੇ ਫੀਲ ਲਿਆ, ਉਹਨਾਂ ਫਿਲਮ ਤਿਆਰ ਕੀਤੀ।
ਜੋਈਆ ਸਾਹਿਬ, ਜਿਹੜਾ ਇਹ ਅ, ਬਾਬਾ ਵਾਰਿਸ ਸ਼ਾਹ ਦਾ ਜਿਹੜਾ ਭਾਗ ਭਰੀ ਸੀ, ਬਾਬਾ ਵਾਰਿਸ ਸ਼ਾਹ ਦਾ ਇਸ਼ਕ ਸੀਗਾ
ਫਿਲਮ ਇੱਕ ਮਿੱਟਾ ਦੀ ਬਣਾਈ ਹੈ।
ਜੀ ਜੀ।
ਹਨਾ?
ਹਾਂਜੀ ਬਾਬਾ,
ਤੇ
ਅਸਲ ਨਾ ਸਰ, ਅਸਲ ਸਰ ਨਾ ਜਿਹੜੇ ਸਾਰੇ ਸੂਫੀ ਸਨ ਨਾ,
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਉਹ ਇੱਕ ਕੜੀ ਹੁੰਦੀ ਸੀ ਵਿੱਚ ਪਹਿਲੇ ਇਸ਼ਕ ਮਜਾਜ਼ੀ ਤੇ ਫਿਰ ਉਹ ਹਕਾਨੀ ਵੱਲੇ ਜਾਂਦੇ ਸਨ।
ਪਹਿਲਾਂ ਇਸ਼ਕ, ਠੀਕ ਹੈ।
ਇੱਕ ਮਜਾਜ਼ੀ ਦੁਨਿਆਵੀ,
ਮਜਾਜ਼ੀ ਯਾਨੀ ਦੁਨਿਆਵੀ ਇਸ਼ਕ।
ਹਾਂ, ਦੁਨਿਆਵੀ ਇਸ਼ਕ।
ਯਾਨੀ ਕਿ ਪਹਿਲੇ ਇਹ ਸੀੜ੍ਹੀ ਹੈ,
ਹੂੰ
ਹਾਂ,
ਇਹ ਵਲਾਇਤ ਦੀਆਂ ਸੀੜ੍ਹੀਆਂ ਨੇ ਵੀ ਪਹਿਲੇ ਮਜਾਜ਼, ਫਿਰ ਅੱਗੇ ਮਤਲਬ ਹੈ ਉਤਾਂ ਤੁਸੀਂ
ਫਿਰ ਉਹ ਰੱਬ ਵਾਲੇ ਇਸ਼ਕ ਤੇ
ਫੇਰ ਲੌ
ਉਹ ਉਹ
ਜਾਂਦੇ ਸੀ।
ਲੱਗਦੀ ਸੀ।
ਕਿਉਂਕਿ ਲੋ ਲੱਗਦੀ ਹੈ ਨਾ, ਇੱਕ ਤੁਹਾਡੀ ਉਹ ਅਫੈਕਸ਼ਨ, ਇੱਕ ਜਜ਼ਬਾ ਉੱਥੋਂ
ਹੂੰ
ਹਾਂ
ਡਿਵੈਲਪ ਹੁੰਦਾ ਹੈ
ਹੂੰ
ਹਾਂ ਹਾਂ
ਪਿਆਰ ਮੁਹੱਬਤ ਵਾਲਾ, ਤੇ ਫਿਰ ਹੀ ਅੱਗੇ ਜਾ ਕੇ ਜਿਹੜਾ ਨਾ ਉਹ ਤੁਸੀਂ ਫਿਰ ਰੱਬ ਦੇ ਨੇੜੇ ਹੁੰਦੇ ਹੋ।
ਹਾਂ।
ਮੁਹੱਬਤ ਵੈਸੇ ਹੀ ਰੱਬ ਦੇ ਨੇੜੇ ਕਰਨ ਵਾਲੀ ਚੀਜ਼ ਹੈ।
ਅੱਛਾ, ਜੇ ਮਲਕਾ ਹੰਸ ਤਾਂ ਇਹ ਭਾਗ ਭਰੀ ਨਾਲ, ਭਾਗ ਭਰੀ ਇੱਥੋਂ ਨਹੀਂ ਸੀ?
ਹਾਂਜੀ,
ਬਾਬਾ ਜੀ ਦੇ ਕਹਿਣ ਮੁਤਾਬਕ ਵੀ ਬਾਬਾ ਵਾਰਿਸ ਸ਼ਾਹ ਜਦੋਂ ਇੱਥੇ ਆਏ ਸਨ ਨਾ, ਤੇ ਉਹਨਾਂ ਨੇ ਭਾਗ ਭਰੀ ਨੂੰ ਵੇਖਿਆ ਔਰ
ਹਾਂ ਹਾਂ,
ਉਹਦੇ ਉੱਤੇ ਲਿਖੇ।
ਉਹ ਉਹਨਾਂ ਦਾ ਤਖਯਲ ਜਿਹੜਾ ਤੁਸੀਂ ਹੀਰ ਵਾਰਿਸ ਸ਼ਾਹ ਦੇ ਵਿੱਚ ਵੇਖਦੇ ਹੋ ਨਾ ਕਿ ਹੋਂਠ ਸੁਰਖ ਜਾਂ
ਜਿਹੜੇ ਭਾਗ ਭਰੀ ਦੇ ਕਿ ਫਿਰਕੇ ਫਿਕਰੇ ਆਉਂਦੇ ਆ, ਕਿੱਸੇ
ਹਾਂ,
ਹੋਂਠ ਸੁਰਖ ਯਾਕੂਤ ਜਿਵੇਂ ਲਾਲ ਚਮਕਣ, ਠੋਡੀ ਸੇਬ ਵਲੈਤੀ ਸਾਰ ਵਿੱਚੋਂ, ਯਾਨੀ ਕਿ ਉਹਨਾਂ ਦੇ ਹੁਸਨ ਦੀ ਤਾਰੀਫ ਉਹ ਉਹ ਸਾਰੀ ਉਹਨੇ ਭਾਗ ਭਰੀ ਨੂੰ ਸਾਹਮਣੇ ਰੱਖ ਕੇ ਕੀਤੀ ਹੈ।
ਆਉਂਦੇ ਆ। ਹਾਂ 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 ਹਾਂ, ਠੀਕ ਹੈ।
ਠੀਕ ਹੈ ਨਾ? ਔਰ ਇਸ ਤੇ ਫਿਲਮ ਵੀ ਬਣੀ, ਤੁਸੀਂ ਵੇਖੀ ਹੋਣੀ, ਇਸ਼ਕ ਦਾ ਵਾਰਿਸ, ਬਾਬਾ ਗੁਰਦਾਸ ਮਾਨ ਦੀ।
ਵਾ ਇਸ਼ਕ ਦਾ, ਹਾਂ ਹਾਂ ਹਾਂ, ਉਹ ਵਾਰਿ
ਉਹਨਾਂ ਹੈ
ਹਾਂ, ਫਿਰ ਇਨਾਇਤ ਸਿੰਘ ਭੱਟੀ ਸਾਹਿਬ ਨੇ ਪਹਿਲੇ ਇੱਥੇ ਬਣਾਈ ਫਿਲਮ ਉਸ ਤੇ ਵਾਰਿਸ ਸ਼ਾਹ ਤੇ।
ਵਾਰਿਸ ਸ਼ਾਹ ਹੀ। ਠੀਕ ਹੈ। ਉਹ ਵਾਰਿਸ ਸ਼ਾਹ ਜਿਹੜੀ ਫਿਲਮ ਇੱਥੇ ਸ਼ੂਟ ਹੋਈ ਹੈ?
ਨਹੀਂ ਨਹੀਂ
ਨਹੀਂ ਨਹੀਂ ਨਹੀਂ, ਸ਼ੂਟ
ਇੱਥੇ ਹੋਈ ਤਾਂ ਉਧਰ
ਨਹੀਂ
ਇੱਥੇ ਨਹੀਂ ਹੋਈ,
ਹੀ ਹੈ।
ਬਣਾਏ ਮੈਨੇ ਇਸ।
ਉਧਰ ਹੀ ਹੋਈ ਸੀ।
ਹਾਂ,
ਉਹਦੇ ਬਾਰੇ ਚ ਲਿਖਣਾ ਵੈਸੇ ਇੱਕ ਮੈਂ ਅੱਗੇ ਮੀਆਂ ਵਕਾਸ ਸਾਹਿਬ ਨਾਲ ਕਰਦਾ ਪਿਆ ਕਿੱਸਾ ਸ਼ੇਰ ਵੀ ਇੱਥੇ ਨਾ ਇੱਕ ਪੁਰਾਣਾ ਨੁਸਖਾ, ਪੁਰਾਣੀ ਕਿਤਾਬ ਪਈ ਸੀ ਵਾਰਿਸ ਸ਼ਾਹ ਦੀ,
ਹਾਂ ਹਾਂ,
ਅੱਛਾ,
ਜਿਹੜੀ ਬਿਲਕੁਲ ਉਹਨਾਂ ਦਿਨਾਂ ਦੇ ਵਿੱਚ ਚੁੱਕੀ ਗਈ ਜਦੋਂ ਉੱਥੇ ਸ਼ੂਟ ਹੋ ਰਹੀ ਸੀ।
ਨਹੀਂ ਜੀ ਨਹੀਂ,
ਹੂੰ
ਇੱਥੇ ਇੱਥੋਂ ਚੱਕੀ ਗਈ ਉਹ?
ਜਿਹੜੀ ਕਿਤਾਬ ਬਾਬੇ ਵਾਰਿਸ ਸ਼ਾਹ ਲਿਖੀ ਹੈ ਨਾ,
ਹਾਂ,
ਹੂੰ ਕੌਣ?
ਉਹ ਨਾਲ ਲੈ ਗਿਆ ਵਾਰਿਸ ਸ਼ਾਹ।
ਨਹੀਂ, ਇੱਥੇ ਇੱਕ ਨੁਸਖਾ ਪਿਆ ਸੀ ਪੁਰਾਣਾ।
ਉਹ ਹੁਣ ਤਾਂ ਨਹੀਂ ਨਹੀਂ ਕੋਈ ਨੁਕਸਾ ਨਹੀਂ ਆ।
ਅੱਛਾ,
ਨਹੀਂ ਨਹੀਂ, ਉਹ ਜਿਹੜਾ ਹੀਰ ਦਾ, ਜੋਈਆ ਸਾਹਿਬ,
ਮੈਂ ਤਾਂ ਮੇਰੀ ਪੰਜਾਹ ਸਾਲ ਦੀ ਉਮਰ ਹੈ,
ਹਾਂ ਹਾਂ,
ਜਿਹੜਾ ਹੀਰ ਹੀਰ ਦਾ ਓਰੀਜਨਲ ਨੁਸਖਾ ਸੀ, ਉਹ ਪਿਆ ਸੀਗਾ।
ਮੈਂ ਆਪ ਇੱਥੇ ਦੇਖਣ ਲੱਗਾ, ਇੱਥੇ
ਅੱਛਾ।
ਇਹ ਮੈਂ ਸੁਣੀ ਹੈ ਜੀ, ਸੁਣੀ ਸੁਣਾਈ ਗੱਲ ਹੈ, ਮਤਲਬ ਇਹ ਮੈਨੂੰ ਕਨਫਰਮ ਨਹੀਂ,
ਕੁਛ ਵੀ ਨਹੀਂ।
ਹੂੰ
ਲੇਕਿਨ ਇਹ ਬੰਦੇ ਕਹਿੰਦੇ ਨੇ ਇੱਥੇ ਇੱਕ ਨੁਸਖਾ ਹੈ ਸੀ ਪਹਿਲੇ।
ਉਹ ਜੀ ਉਹ ਆਈ ਹੈ ਨਾ, ਇਹ ਉੱਥੇ ਗਏ ਤੀਰਾ ਦਿੱਤਾ ਗੁਜ਼ਰਿਆ।
ਹੂੰ ਪੀਰਾਂ ਦੀ ਤਤਰਗੜ, ਹਾਂ, ਉਹਨੇ ਵੀ ਲਿਖੀ ਸੀ।
ਹਾਂ ਉਹ
ਹੂੰ
ਅਸਲ ਇਹਨਾਂ ਹੀਰ ਸਰ ਜੀ ਨਾ ਇੱਕ ਰਾਈਟਰ ਨੇ ਨਹੀਂ ਲਿਖੀ, ਵਾਰਿਸ ਸ਼ਾਹ ਤੋਂ ਪਹਿਲੇ ਵੀ ਦਮੋਦਰ ਨੇ ਲਿਖੀ, ਮਕਬਲ ਨੇ ਲਿਖੀ।
ਹੂੰ ਹੂੰ ਉਹ ਦਮੋਦਰ ਦੀ ਸੀ। ਹਾਂ, ਮਕਬੂਲ, ਪਰ ਜ਼ਿਆਦਾ ਮਕਬੂਲ ਵਾਰਿਸ ਸ਼ਾਹ ਦੀ ਹੋਈ ਹੈ।
ਵਾਰਿਸ ਸ਼ਾਹ ਦੀ ਇੰਨੀ ਮਕਬੂਲ ਹੋਈ ਵੀ ਹੁਣ ਉਹਨੂੰ ਕੋਈ ਕਿੱਸਾ ਹੀਰ ਰਾਂਝਾ ਨਹੀਂ ਆਖਦਾ, ਹੀਰ ਵਾਰਿਸ ਸ਼ਾਹ ਆਖਦਾ ਕਿ ਰਾਂਝੇ ਦਾ ਨਾਮ ਹੀ ਸਕਿਪ ਵਿੱਚੋਂ, ਰਾਂਝੇ ਕੋਲੋਂ ਹੀਰ ਖੋਹ ਲਈ ਵਾਰਿਸ ਸ਼ਾਹ ਨੇ।
ਹੂੰ ਹਾਂ, ਹੀਰ ਵਾਰਿਸ ਸ਼ਾਹ। ਉਹ ਅਸਲ 'ਚ ਅਸਲ 'ਚ ਹੈ ਤਾਂ ਹਾਂ ਹਾਂ, ਪਰ
ਕਿੱਸਾ ਇੰਨਾ ਜਾਨਦਾਰ ਲਿਖਿਆ
ਹਾਂ ਹਾਂ,
ਹੈ ਹੈ ਹੀਰ ਰਾਂਝੇ ਦੇ ਕਿੱਸਾ ਹੀ ਆ ਉਹ।
ਹੈ ਕਿੱਸਾ, ਲੇਕਿਨ ਰਾਂਝੇ ਦਾ ਵੇਖੋ ਟਾਈਟਲ ਵਿੱਚ ਜ਼ਿਕਰ ਨਹੀਂ
ਉਹ ਜਿਹੜਾ ਉਹ
ਹਾਂ
ਕਿਸੇ ਕੋਲ। ਤੁਸੀਂ ਕਹੋ ਹੀਰ ਵਾਰਿਸ ਸ਼ਾਹ,
ਡਰਾਮਾ ਹੈ।
ਹਾਂ,
ਹੀਰ ਹੀਰ ਰਾਂਝਾ ਨਹੀਂ ਆਖੇਗਾ, ਹੀਰ ਵਾਰਿਸ।
ਹਾਂ, ਪੰਜਾਬੀ ਦੀ ਨਾ ਸਾਡੇ ਪੜ੍ਹਾਇਆ ਨਾ, ਪੰਜਾਬੀ ਦੀ ਮਤਲਬ ਸ਼ਾਹਕਾਰ ਰਚਨਾ ਮੰਨਿਆ ਜਾਂਦਾ ਸਭ ਤੋਂ।
ਬਲਰਾਜ ਸਾਹਨੀ ਸਾਹਿਬ ਜਿਹੜੇ ਸਨ ਨਾ, ਐਕਟਰ ਸਨ, ਬਹੁਤ ਵੱਡੇ ਐਕਟਰ।
ਐਕਟਰ, ਹਾਂਜੀ, ਰਾਈਟਰ ਵੀ ਰਹੇ ਆ ਉਹ।
ਮੇਰਾ ਪਾਕਿਸਤਾਨੀ ਸਫਰਨਾਮਾ ਉਹਨਾਂ ਨੇ ਲਿਖਿਆ।
ਪ- ਮੇਰਾ ਪਾਕਿਸਤਾਨੀ ਸਫਰਨਾਮਾ ਲਿਖਿਆ, ਹਾਂਜੀ।
ਜਦੋਂ ਉਹ ਸਾਰੇ ਇੱਥੇ ਆਏ ਨਾ, ਉਹਨਾਂ ਦੀ ਉਸ ਕਿਤਾਬ ਦੇ ਵਿੱਚ ਵੀ ਇੱਕ ਗੱਲ ਹੈ ਕਿ ਪੰਜਾਬ ਦੇ ਵਿੱਚ ਧਾਰਮਿਕ ਕਿਤਾਬਾਂ ਨਾਲੋਂ, ਮਿਸਾਲ ਤੌਰ ਤੇ ਉਧਰਲੇ ਪੰਜਾਬ ਵਿੱਚ ਗ੍ਰੰਥ ਸਾਹਿਬ ਜਾਂ ਇਧਰ ਕੁਰਾਨ ਸ਼ਰੀਫ ਤੋਂ ਬਾਅਦ ਜਿਹੜੀ ਸਭ ਨਾਲੋਂ ਜ਼ਿਆਦਾ ਕਿਤਾਬ ਛਪਦੀ ਸੀ, ਉਹ ਹੀਰ ਵਾਰਿਸ ਸ਼ਾਹ ਸੀ ਇੱਧਰਲੇ ਪੰਜਾਬ ਵਿੱਚ।
ਹਾਂ ਹਾਂ ਹਾਂ, ਇੱਧਰਲੇ ਪੰਜਾਬ 'ਚ। ਅੱਛਾ, ਮਤਲਬ ਹੀਰ ਵਾਰਿਸ ਸ਼ਾਹ ਦੇ
ਉਧਰ ਵੀ ਉਧਰ ਵੀ ਹੀਰ ਵਾਰਿਸ ਸ਼ਾਹ ਦੀ ਬੜੀ ਜ਼ਿਆਦਾ, ਹੀਰ ਵਾਰਿਸ ਸ਼ਾਹ ਦੇ ਹਾਫਜ਼ ਸਨ, ਲੋਕਾਂ ਨੂੰ ਜ਼ੁਬਾਨੀ ਯਾਦ ਸੀ ਪੂਰੀ ਹੀਰ ਵਾਰਿਸ।
ਹੂੰ ਮੈਂ ਵੀ ਬਾ- ਜਦੋਂ ਬਾਪੂ ਜੀ ਪਹਿਲਾਂ ਗਾਈ ਜਾਂਦੇ ਸੀ, ਮੈਂ ਵੀ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਛੋਟੇ ਹੁੰਦੇ ਗਾਉਂਦੇ ਰਹੇ ਹੋਵੋਗੇ ਤਾਂ ਜ਼ਿਆਦਾ ਆਪਾਂ ਨੂੰ ਤਾਂ ਯਾਦ ਨਹੀਂ।
ਹਾਂ ਸਰ, ਪੂਰਾ ਦਾ ਪੂਰਾ ਕਿੱਸਾ ਯਾਦ ਸੀ, ਅਵਲ ਹਮਦ ਸਨਾ ਇਲਾਹੀ ਤੋਂ ਲੈ ਕੇ ਐਂਡ ਤੱਕ ਸਾਰਿਆਂ ਨੂੰ ਜ਼ੁਬਾਨੀ ਯਾਦ ਸੀ।
ਹੂੰ ਹੂੰ
ਆਨੇ ਬੜੀ ਬੜੀ ਬੰਦੇ ਜ਼ਬਾਨੀ ਯਾਦ ਹੈ।
ਅੱਜ ਵੀ ਮੈਂ ਆਪਣੇ ਪਿੰਡ ਵਿੱਚ ਵੀ ਤੁਹਾਨੂੰ ਵਿਖਾਵਾਂਗਾ, ਬਾਬਾ ਗੁਲਾਮ ਕਾਦਰ ਨਾਮ ਦਾ ਇੱਕ ਬੰਦਾ ਹੈ, ਉਹਨੂੰ ਸਾਰੀ ਯਾਦ ਹੈ, ਪੂਰੀ ਹੀਰ ਯਾਦ ਜ਼ੁਬਾਨੀ।
ਹੂੰ ਅੱਛਾ, ਪੂਰੀ ਹੀਰ ਯਾਦ ਹੈ, ਜ਼ਬਾਨੀ ਯਾਦ ਹੈ, ਜਿਵੇਂ ਕੁਰਾਨੇ ਕੁਰਾਨ ਦੇ ਹਾਫਿਜ਼ ਹੁੰਦੇ ਨੇ ਉਵੇਂ।
ਹਾਂ ਜੋ
ਮੈਂ ਉਹੀ ਕਹਿ ਰਿਹਾ ਵੀ ਕੁਰਾਨ ਤੋਂ ਬਾਅਦ ਜਿਨ੍ਹਾਂ ਨੇ ਲੋਕਾਂ ਨੇ ਜਿਸ ਜਿਸ ਇਹ ਐਡੀ ਆਲਾ ਕਿਤਾਬ ਇਹਨੂੰ ਮੰਨਿਆ ਪੰਜਾਬੀਆਂ ਨੇ ਵੀ ਆਪਣੇ ਸੀਨੇ ਦੇ ਵਿੱਚ ਕੁਰਾਨ ਤੋਂ ਬਾਅਦ ਕਿਸੇ ਹੋਰ ਕਿਤਾਬ ਨੂੰ ਜਗ੍ਹਾ ਦਿੱਤੀ ਤੇ ਉਹ ਹੀਰ ਵਾਰਿਸ ਹੈ।
ਵਾਹ, ਚਲੋ ਬਾਪੂ ਜੀ ਸ਼ੁਕਰੀਆ, ਮ- ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਦੀ ਬਣਾਵਟ
ਦਿਓ ਇਜਾਜ਼ਤ ਹੁਣ।
ਮਿਹਰਬਾਨੀ, ਸ਼ੁਕਰੀਆ।
ਹਾਂ, ਮਿਹਰਬਾਨੀ ਤੁਹਾਡੀ। ਇਹੀ ਪਿੰਡ ਹੈ ਇਹਨਾਂ ਦਾ? ਇਹੀ ਪਿੰਡ ਹੈ ਤੁਹਾਡਾ?
ਤੁਸੀਂ ਮੇਰਾ ਤੁਸੀਂ ਕੋਈ ਖੁਸ਼ ਹੋਤੇ ਮਿਲਿਆ।
ਟਰੇਰੀ ਜੀ। ਹਾਂਜੀ, ਇਹੀ ਹੈ, ਇਹੀ ਹੈ
ਪਿੰਡ ਇਹੀ ਹੈ?
ਹਾਂਜੀ,
ਹਾਂ।
ਬਾਬਾ ਜੀ ਦਾ।
ਹੂੰ ਚਲ,
ਚਲੋ ਜੀ ਚੱਲੀਏ।
ਬਾਬਾ ਜੀ ਦੀ ਉਮਰ ਵੀ ਪਚਾਸੀ ਸਾਲ ਜੀ।
ਹਾਂ, ਪਚਾਸੀ ਸਾਲ।
ਉਹ ਲਿਖਿਆ ਆਇਆ ਵਾ।
ਲਓ ਜੀ, ਨਿਕਲ ਆਏ ਵਾਪਸ ਅਸੀਂ ਉਹਨਾਂ ਗਲੀਆਂ ਚੋਂ ਹੀ ਹੁੰਦੇ ਹੋਏ। ਤੇ ਦੇਖੋ ਪੁਰਾਣੇ ਘਰ ਇੱਥੇ ਸਾਹਮਣੇ ਅਜੇ ਵੀ ਹੈਗੇ ਆ। ਉਹ ਪੁਰਾਣਾ ਢਹਿਆ ਹੋਇਆ ਘਰ ਹੈਗਾ।
ਆ ਖਲੋਤੀ ਆਲਟੋ ਫੁੱਲ ਲੰਮੀ ਕਰਤੇ।
ਨਹੀਂ, ਤੁਸੀਂ ਹੱਥ ਲਾਏ ਆ।
ਰੋਟੀ ਖਾ ਲਈ ਜੀ ਤੇ ਹੁਣ ਰਿੱਝ ਰਹੀ ਹੈ ਚੁੱਲ੍ਹੇ ਵਾਲੀ ਚਾਹ, ਤੇ ਬਣਾ ਰਹੇ ਨੇ ਇਹਨੂੰ ਖੁਸ਼ੀ ਜੀ ਖੁਦ।
ਇਹ ਲੱਸੀ ਵਾਲਿਆਂ ਨੂੰ ਨਹੀਂ ਮਿਲਦੀ, ਇਹ ਸਿਰਫ ਉਹਨਾਂ ਨੂੰ ਹੀ ਮਿਲੂਗੀ ਜਿਨ੍ਹਾਂ ਨੇ ਲੱਸੀ ਨਹੀਂ ਪੀਤੀ।
ਹੂੰ ਤੇ ਇਧਰਲੇ ਪਾਸੇ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦਾ, ਚੁੱਲ੍ਹੇ ਆ ਹੋਰ ਵੀ ਬਣਾਏ ਹੋਏ ਆ, ਇਹ ਡੈਕੋਰੇਸ਼ਨ ਵਾਲੇ ਆ। ਇਹ ਮਾਤਾ ਜੀ ਨੇ ਖੁਦ, ਮਾਤਾ ਜੀ ਖੁਦ ਬਣਾਦੇ ਆ ਵੀ?
ਹਾਂ ਹਾਂ, ਮੈਂ ਖੁਦ ਬਣਾਏ ਆ।
ਕਿੰਨੇ ਟਾਈਮ ਬਾਅਦ ਇਹਦੇ ਪੋਚਾ ਮਾਰਦੇ ਹੋ?
ਕੋਈ ਚਾਰ ਪੰਜ ਦਿਨ ਤੇ ਲੱਗਦੇ ਆ, ਪਹਿਲਾਂ ਸੁੱਕਦੀ ਆ, ਮਿੱਟੀ ਲਾਈਦੀ ਆ, ਫੇਰ ਉਹਨਾਂ ਨੂੰ
ਨਹੀਂ, ਕਿੰਨਾ ਟਾਈਮ ਕੱਟ ਜਾਂਦਾ ਇਹ ਪੋਚਾ?
ਪੋਚਾ ਇਹਨਾਂ ਨੂੰ ਮਾਰਿਆਂ ਨੂੰ। ਇਹ ਕਿਹੜਾ ਇਸਤੇਮਾਲ ਕਰੀਦੇ, ਜੇ ਇਸਤੇਮਾਲ ਕਰੀਏ ਤੇ ਫਿਰ ਤੇ ਭਾਵੇਂ ਡੇਲੀ ਪੋਚਾ ਮਾਰੀਏ।
ਹੂੰ
ਤੇ ਇਹ ਤੇ ਵੈਸੇ ਹੀ ਸਜਾਵਟ ਵਾਸਤੇ ਰੱਖੇ ਆ, ਇੱਥੇ ਅੱਗ ਨਹੀਂ ਬਾਲੀ ਦੀ ਕਿ ਆਹ ਜਿਹੜੀ ਪੇਂਟਿੰਗ ਕੀਤੀ ਹੋਈ ਖਰਾਬ ਹੋ ਜੂਗੀ ਧੂਏ ਨਾਲ।
ਹਾਂ,
ਤੇ ਇਹ ਤੇ ਵੈਸੇ ਹੀ ਰੱਖੇ ਹੋਏ ਆ, ਤੇ ਪੋਚਾ ਇਹਨੂੰ ਮਾਰੀਦਾ ਜਦੋਂ ਬਾਰਿਸ਼ ਹੋ ਜਾਂਦੀ, ਫਿਰ ਦੁਬਾਰਾ ਮਾਰ ਲਈਦਾ ਵਾ।
ਅੱਛਾ,
ਹਾਂ, ਤੇ ਪੋਚਾ ਜਿਹੜਾ ਵਾ ਉਹ ਬਹੁਤ ਔਖਾ ਲੱਭਦਾ ਵਾ।
ਵੈਸੇ ਆ ਵੈਸੇ ਚੁੱਲ੍ਹਾ ਹੀ ਯੂਜ਼ ਕਰਦੇ ਹੋ ਇੱਕੋ ਹੀ?
ਹਾਂਜੀ, ਚੁੱਲ੍ਹਾ ਆਹੀ ਕਰੀਦਾ ਵਾ।
ਹਾਂ
ਪੋਚਾ ਏਦਾਂ ਕਿ ਪੋਚਾ ਮਿਲਦਾ ਨਹੀਂ ਨਾ ਜਦੀ, ਉਹ ਜਿਹੜੀਆਂ ਖੂਹੀਆਂ ਪੱਟਦੇ ਆ ਗਟਰਾਂ ਵਾਲੀਆਂ ਨਾ, ਉਹਦੇ ਥੱਲਿਓਂ ਮਿੱਟੀ ਨਿਕਲਦੀ ਆ ਨਾ।
ਸਾਡੇ ਵੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ,
ਹਾਂ,
ਹਾਂ, ਉਹ ਮਿੱਟੀ ਨਿਕਲਦੀ ਆ ਤੇ
ਹਾਂਜੀ।
ਟਿੱਬਿਆਂ ਤੋਂ ਆਪਣੇ
ਫਿਰ ਉਹ ਜਿਹੜੀ ਮਿੱਟੀ ਆ ਉਹ ਅਸੀਂ ਸਾਂਭ ਕੇ ਰੱਖ ਲਈਦੀ, ਉਹ ਸਿਰਫ ਪੋਚੇ ਲਈ, ਚੁੱਲ੍ਹੇ ਲਈ ਚੀਕਣੀ ਮਿੱਟੀ ਹੁੰਦੀ ਆ।
ਹੂੰ
ਆਪਣੇ ਉੱਥੇ ਟਿੱਬਿਆਂ ਚੋਂ ਨਿਕਲਦੀ ਹੁੰਦੀ ਸੀ।
ਤੇ ਉਹ ਫਿਰ ਅਸੀਂ ਸਾਂਭ ਕੇ ਰੱਖ ਲਈਦੀ ਆ। ਹਾਂ, ਟਿੱਬਿਆਂ ਚੋਂ ਅੱਗੇ ਨਿਕਲਦੀ ਸੀ ਤੇ ਖੂਹੀਆਂ ਚੋਂ ਹੁਣ ਨਿਕਲਦੀ, ਹੁਣ ਟਿੱਬੇ ਰਹਿ ਨਹੀਂ ਨਾ ਕਿਤੇ ਵੀ ਗਏ ਨਾ।
ਪਾਂਡੂ ਬੋਲਦੇ ਆ ਉਹਨੂੰ, ਪਾਂਡੂ ਬੋਲਦੇ ਹਾਂ।
ਪਾਂਡੂ ਪਾਂਡੂ।
ਹਾਂ, ਤੁਸੀਂ ਪਾਂਡੂ ਬੋਲਦੇ ਆ, ਅਸੀਂ ਖੂਹੀਆਂ ਕਹਿੰਦੇ ਹਾਂ ਤੇ
ਸਾਡੇ ਚੁੱਲ੍ਹਾ ਹੈਗਾ, ਪਰ ਸਾਡੇ ਉਹ ਆ ਚੱਕਵਾਂ ਚੁੱਲ੍ਹਾ, ਜਿਹਨੂੰ ਜਿੱਥੇ ਮਰਜ਼ੀ ਧਰ ਲਓ।
ਹਾਂ, ਮਿੱਟੀ ਦਾ ਉਹ ਵੀ ਬਣਿਆ ਹੋਇਆ ਨਾ।
ਹੂੰ।
ਹਾਂ, ਮਿੱਟੀ ਦਾ ਉਹ ਵੀ ਬੁੜੀਆਂ ਬਹੁਤ ਬਣਾਉਂਦੀਆਂ ਵਾ।
ਮੇਰੀ ਮੰਮੀ ਨੂੰ ਬਹੁਤ ਸ਼ੌਂਕ ਆ, ਉਹਨਾਂ ਨੇ ਤਾਂ ਹਾਰੇ ਹੂਰੇ ਬਹੁਤ ਕੁਛ ਬਣਾਇਆ ਹੋਇਆ।
ਹਾਂ, ਉਹ ਮਿੱਟਾ ਮਿੱਟੀ ਤੇ ਜਿਹੜਾ ਚੁੱਲ੍ਹਾ ਹੁੰਦਾ ਨਾ, ਉਹ ਸਾਰਨਾ ਪੈਂਦਾ ਪਹਿਲਾਂ, ਉਹਨੂੰ ਸਾਰੀਦਾ ਵਾ
ਹੂੰ।
ਹੂੰ
ਤੇ ਥੋੜੀ ਥੋੜੀ ਸਟੈਪ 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 ਨਾ ਵੀ ਉਹਨੂੰ ਨਾ ਕਰੀਦਾ ਵਾ। ਉਹ ਮਿੱਟੀ ਇੱਕੋ ਵਾਰੀ ਲਾਈ ਗਈ ਤੇ ਉਹ ਡਿੱਗ ਜਾਂਦੀ ਨਾ।
ਹਾਂਜੀ।
ਤੇ ਉਹ ਫਿਰ ਥੋੜੀ ਥੋੜੀ ਦਿਨਾਂ ਬਾਅਦ ਉਹਨੂੰ ਖੜਾ ਕਰੀਦਾ, ਫਿਰ ਜਾ ਕੇ ਉਹ ਕਈਆਂ ਦਿਨਾਂ 'ਚ ਤਿਆਰ ਹੁੰਦਾ ਵਾ ਉਹ ਚੁੱਲ੍ਹਾ।
ਉਹਨਾਂ ਨੂੰ ਫੂਕਣੀ ਬੋਲਦੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ। ਹੁਣ ਵੈਸੇ ਤਾਂ ਵਿਕਾਸ ਬਾਈ ਨੇ ਦੱਸਤਾ, ਵਿਕਾਸ ਨੇ ਅੱਜ
ਜਿਹਨੇ ਫੂਕਣੀ ਦੀ ਡਿਟੇਲ ਵੇਖਣੀ ਆ, ਉਹ ਵਿਕਾਸ ਦਾ ਵਲੌਗ ਵੇਖ ਲਓ।
ਵਿਕਾਸ ਬਾਈ ਨੇ ਨਾ ਫੂਕਣੀ ਤੇ ਵਲੌਗ ਬਣਾਇਆ ਅੱਜ ਵੀ ਫੂਕਣੀ ਕੀ ਹੁੰਦੀ ਹੈ। ਉਹਨਾਂ ਦਾ ਜਿਹੜਾ ਅੱਜ ਥੰਬਨੇਲ ਹੋਊਗਾ, ਥੰਬਨੇਲ ਵੀ ਉਹਨਾਂ ਦਾ ਹੋਊਗਾ ਟਾਈਟਲ ਵਲੌਗ ਦਾ ਫੂਕਣੀ, ਫੂਕਣੀ ਦੀ ਕਾਢ, ਫੂਕਣੀ ਵਲੌਗ। ਇਹ ਹੁੰਦੀ ਹੈ ਜੀ ਫੂਕਣੀ ਤਾਂ ਉਹਨਾਂ ਦੇ ਅੱਗ ਬਚਾਉਣ ਵਾਲੀ ਹੁੰਦੀ ਹੈ।
ਇਹਨਾਂ ਸੱਪ ਵੀ ਫੜ ਲੈਂਦੇ ਆ।
ਸੱਪ ਵੀ ਫੜਿਆ ਜਾਂਦਾ ਇਹਦੇ ਨਾਲ।
ਇਹ ਇਹਦੇ ਤੇ ਅੱਜ ਪੂਰਾ ਵਲੌਗ ਪੰਜ ਮਿੰਟ ਦਾ ਵਿਕਾਸ ਨੇ ਬਣਾਇਆ ਫੂਕਣੀ ਤੇ।
ਆ ਗਿਆ, ਆ ਗਿਆ, ਆ ਗਿਆ।
ਇੱਕ ਮਿੰਟ, ਅਗਲੀ ਗੱਲ ਵੀ ਦੱਸੋ, ਜਿਹਨੇ ਉਹ ਵਲੌਗ ਵੇਖਣਾ ਉਹ ਟਰੈਵਲ ਵਿਦ ਵਿਕਾਸ ਹੈ ਦਾ YouTube channel ਤੇ ਆ ਕੇ ਵੇਖ ਸਕਦਾ ਹੈ।
Punjabi Travel Couple ਤੇ ਨਹੀਂ ਆਉਣਾ।
ਨਹੀਂ ਨਹੀਂ, ਐਡੀ ਡਿਟੇਲ ਨਾਲ।
ਇਹ ਫੂਕਣੀ ਜੀ, ਇਹ ਫੂਕਣੀ ਕਿਉਂ ਹੁੰਦੀ ਸੀ, ਕਾਹਦੇ ਵਾਸਤੇ ਵਰਤੀ ਜਾਂਦੀ ਸੀ?
ਨਹੀਂ, ਮੈਂ ਇੱਕ ਮਿੰਟ ਆਹ ਗੱਲ ਸਹੀ, ਇਹ ਇੱਕ ਹੋਰ ਕੰਮ ਹੀ ਆ ਸਕਦੀ ਏ, ਇੱਥੇ ਸੁਰਾਖ ਕਰਨੇ ਪੈਣੇ ਆ।
ਫਿਰ ਬੀਨ ਬਣ ਜੂਗੀ ਉਹ ਬੰਸਰੀ, ਫਿਰ ਬੰਸਰੀ ਬਣ ਜੂ।
ਇੱਕ ਹੋਰ ਕੰਮ ਹੀ ਆ ਸਕਦੀ ਏ।
ਹਾਂ, ਫੂਕਣੀਆਂ ਪੈਂਦੀਆਂ, ਤੇਰੇ ਫੂਕਣੀ ਪਊ ਵੀ, ਤੇਰੇ ਫੂਕਣੀ ਪਊ।
ਹਾਂ, ਹੋਰ ਵੀ ਕੰਮ ਆ ਸਕਦੀ ਏ, ਉਹ ਨਹੀਂ ਦੱਸਣਾ।
ਹਾਂ ਹਾਂ, ਮੈਂ ਤਾਂ ਹੀ ਤਾਂ ਕਿਹਾ ਵੀ ਇਹਨਾਂ ਦਾ ਵਲੌਗ ਦੇਖੋ, ਇਹਨਾਂ ਕਾਢਾਂ ਦੱਸੀਆਂ ਅੱਜ ਦੇ ਵਲੌਗ 'ਚ ਸਾਰੀਆਂ।
ਚਲੋ।
ਐ ਵੀ ਹੁਣ ਅਸੀਂ ਵਧਣ ਲੱਗੇ ਹਾਂ ਅੱਗੇ ਪਿੰਡ ਵੱਲ ਨੂੰ ਤੇ ਪਿੰਡ ਦੇਖਣਾ ਗਾ ਹੁਣ ਸਾਰਾ।
ਹਾਂਜੀ
ਤੇ ਮਾਂ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇੰਨੀ ਮੋਹ ਮੁਹੱਬਤ ਦਿੱਤੀ, ਪਿਆਰ ਸਤਿਕਾਰ ਤੁਹਾਨੂੰ ਬਹੁਤ ਸਾਰਾ।
ਹਾਂ, ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਚੱਲ ਕੇ ਆਏ ਆ ਤੇ ਸਾਨੂੰ ਵੀ ਬੜਾ ਵਧੀਆ ਲੱਗਾ ਵਾ।
ਹਾਂਜੀ। ਹੂੰ
ਤੇ ਤੁਸੀਂ ਇੱਥੇ ਆਉਂਦੇ ਜਾਂਦੇ ਰਿਹਾ ਕਰੋ।
ਹਾਂਜੀ।
ਹਾਂਜੀ, thank you ਜੀ।
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਸਵਾਦ ਇਹਨਾਂ ਨੇ ਸਬਜ਼ੀਆਂ ਬਣਾਈਆਂ ਸੀ।
ਹਾਂ
ਵੈਸੇ ਸਾਰੇ ਕਹਿੰਦੇ ਨੇ ਵੀ ਉਧਰ ਨਹੀਂ ਸਬਜ਼ੀਆਂ ਮਿਲਦੀਆਂ, ਪਰ ਇਹਨਾਂ ਨੇ ਸਾਗ ਸਾਨੂੰ
ਹਾਂ, ਨਹੀਂ, ਸਬਜ਼ੀਆਂ
ਤੇ
ਸਬਜ਼ੀਆਂ ਬਹੁਤ ਬਣਾ ਕੇ ਦਿੰਦੇ।
ਸਾਡੇ ਸਾਰੀਆਂ ਹੀ ਮਿਲਦੀਆਂ ਸਬਜ਼ੀਆਂ।
ਇਹਨਾਂ ਦਾ ਨਾ ਜਿਹੜਾ ਪਹਿਲਾਂ ਮੈਂ ਫੇਰ ਦੱਸ ਦਿੰਦਾ, ਪਹਿਲਾਂ ਦੱਸਤਾ, ਇਹਨਾਂ ਦਾ ਆਪਦਾ ਵੀ ਚੈਨਲ ਹੈ, ਇਹ ਰੀਲਾਂ ਹੋਰ ਸੋਸ਼ਲ ਮੀਡੀਆ ਪੂਰਾ ਚਲਾਉਂਦੇ ਆ ਇਹ।
ਹਾਂ।
ਹੂੰ।
ਮੈਨੂੰ ਕਹਿੰਦੇ ਕਹਿੰਦੇ ਅਸੀਂ ਤੁਹਾਡੇ ਨਾਲ ਰੀਲ ਬਣਾਉਣੀ ਹੈ ਇੱਕ।
ਹਾਂਜੀ ਹਾਂਜੀ, ਨਾ ਸਾਨੂੰ ਬਹੁਤ ਵਧੀਆ ਲੱਗਾ ਤੁਸੀਂ ਆਏ ਤੇ ਤੁਸੀਂ ਰੀਲ ਬਣਾਈ।
ਮੈਂ ਕਿਹਾ ਫੇਰ ਸਾਡਾ। ਹਾਂਜੀ, ਕਿਹੜਾ ਚੈਨਲ ਕਿਹੜਾ ਤੁਹਾਡਾ ਦੱਸ?
ਸਾਡਾ ਸਾਂਝਾ ਚੁੱਲ੍ਹਾ।
ਸਾਂਝਾ ਚੁੱਲ੍ਹਾ।
ਹਾਂਜੀ।
ਸਾਂਝਾ ਚੁੱਲ੍ਹਾ ਤੇ ਤੁਸੀਂ ਜਾ ਕੇ ਇਹਨਾਂ ਦਾ ਦੇਖਿਓ, ਪੂਰਾ ਵਧੀਆ ਐਨ ਪੁਰਾਣੇ ਪੰਜਾਬ ਵਾਲਾ ਸਾਰਾ ਕੁਝ ਇਹ ਬਣਾਉਂਦੇ ਰਹਿੰਦੇ ਆ।
ਹਾਂ ਹਾਂ। ਹਾਂਜੀ, ਸਾਡੇ ਤੋਂ ਸਾਰੀਆਂ ਪੁਰਾਣੀਆਂ ਚੀਜ਼ਾਂ
ਅਸਲ 'ਚ
ਐਂ ਕਹਿ ਦਿਓ ਇੱਕ ਵਾਰੀ ਨਾਲ ਹੀ ਕਿ ਫੋਲੋ ਕਰ ਲਓ, ਲਾਈਕ ਕਰ ਲਓ, ਸਬਸਕ੍ਰਾਈਬ,
ਪਈਆਂ। ਹਾਂ ਹਾਂ, ਫੋਲੋ ਕਰ ਲਓ, ਲਾਈਕ ਕਰ ਲਓ, ਟਿਕ ਮਾਰ ਦਿਓ, ਜ਼ਰੂਰ ਸਭ ਕੁਝ ਕਰਿਓ।
ਛੇਤੀ ਗੋਲਡਨ ਬਟਨ ਦਬਾਓ ਇਹਨਾਂ ਨੂੰ।
ਹਾਂ ਹਾਂ, ਸ਼ੁਕਰੀਆ।
ਸ਼ੁਕਰੀਆ ਜੀ ਮਾਤਾ ਜੀ, ਚੰਗਾ, ਮਿਹਰਬਾਨੀ ਤੁਹਾਡੀ।
Thank you, thank you, thank you.
ਹਾਂਜੀ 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 ਜੀ। ਲੈ ਵੀ ਵਧਾਈ ਆਪਾਂ ਅੱਗੇ ਸਫ਼ਰ ਹੁਣ ਆਪਣਾ।
ਚੰਗਾ ਜੀ, thank you ਜੀ, ਓਕੇ ਜੀ, ਓਕੇ।
ਹੁਣ ਜੀ ਅਸੀਂ ਮਲਕਾ ਹੰਸ ਦੀਆਂ ਪੁਰਾਣੀਆਂ ਗਲੀਆਂ ਚੋਂ ਹੁੰਦੇ ਹੋਏ ਜਾਣਾ। ਬਾਪੂ ਜੀ ਕਹਿੰਦੇ ਇੱਥੇ ਇੱਕ ਪੁਰਾਣਾ ਮੰਦਿਰ ਵੀ ਹੈ ਤੇ ਮਲਕਾ ਹੰਸ 'ਚ, ਤੇ ਇਸ ਤੋਂ ਇਲਾਵਾ ਪੁਰਾਣੀਆਂ ਹਵੇਲੀਆਂ ਕੁਛ ਹੈ ਨਾ ਵਿਕਾਸ ਬਾਈ, ਇੱਕ ਪੁਰਾਣਾ ਘਰ, ਤੇ ਉਹ ਦਿਖਾ ਕੇ ਲਿਆਉਂਦੇ ਜੀ ਤੁਹਾਨੂੰ।
ਇੱਕ ਪੁਰਾਣਾ ਘਰ ਏ। ਹਾਂ, ਚਲੋ ਆ ਜਾਓ ਫਿਰ ਚਲੀਏ।